ਅੱਜ ਜਿਹੜੇ ਦੌਰ ਦੇ ਵਿੱਚ ਅਸੀਂ ਰਹਿ ਰਹੇ ਹਾਂ, ਔਰਤਾਂ ਨੇ, ਦਲਿਤ ਨੇ, ਘੱਟ ਗਿਣਤੀਆਂ ਨੇ, ਵੀ ਇਹ ਦੌਰ ਇਹਨਾਂ ਸਾਰੇ ਆਮ ਲੋਕਾਂ ਵਾਸਤੇ ਇੱਕ ਖੌਫ ਭਰਿਆ ਦੌਰ ਬਣਿਆ ਹੋਇਆ ਹੈ।
ਜਿਹੜਾ ਹੂੰ
ਜਿਹੜੀ ਰਾਜ ਕਰਨ ਵਾਲੇ ਲੋਕ ਨੇ ਉਹ ਬਹੁਤ ਸ਼ਾਤਰ ਹੁੰਦੇ ਨੇ।
ਜੀ
ਉਹਨਾਂ ਨੂੰ ਇਹ ਪਤਾ ਹੈ ਵੀ ਜਦੋਂ ਅਸੀਂ ਲੋਕਾਂ ਦੇ ਉੱਪਰ, ਲੋਕਾਂ ਨੂੰ ਲੁੱਟਾਂਗੇ, ਲੋਕਾਂ ਦੇ ਉੱਪਰ ਜ਼ਬਰ ਕਰਾਂਗੇ, ਲੋਕਾਂ ਦੇ ਉੱਤੇ ਇਹੋ ਜਿਹੀਆਂ ਨੀਤੀਆਂ ਮੜਾਂਗੇ ਜਿਨ੍ਹਾਂ ਨੇ ਲੋਕਾਂ ਨੂੰ ਤੰਗ ਕਰਨਾ, ਦੁਖੀ ਕਰਨਾ, ਤਾਂ ਲੋਕ ਉਹਦੇ ਖਿਲਾਫ ਬੋਲਣਗੇ।
ਹੂੰ
ਪਿਛਲੇ ਟਾਈਮ ਦੇ ਵਿੱਚ ਆਪਾਂ ਕਿਸਾਨ ਸੰਘਰਸ਼ ਦੇ ਮੌਕੇ ਦੇਖਿਆ ਕਿ ਕਿਸ ਤਰ੍ਹਾਂ ਲੋਕਾਂ ਦਾ ਉਹ ਗੁੱਸਾ ਫੁੱਟਿਆ ਸੀ, ਤਾਂ ਉਸ ਗੁੱਸੇ ਨੂੰ ਕਰਾਹੇ ਕਿਵੇਂ ਪਾਉਣਾ ਹੈ, ਇਹਦੀਆਂ
ਕਿਸਾਨੀ ਘੋਲ ਦੇਖਿਆ, ਬਿਲਕੁਲ। ਨਹੀਂ, ਪਰ ਉਹ ਲੀਡ ਕਰਨ ਵਾਲੇ ਲੋਕ ਤਾਂ ਸਿਆਣੇ ਸੀ ਨਾ,
ਇਸੇ ਗੱਲ ਦਾ ਹੀ ਉਹਨਾਂ ਨੂੰ ਖੌਫ ਹੈ ਕਿ ਜੇ ਇਹੋ ਜਿਹੇ ਸਿਆਣੇ ਲੋਕ ਇਹੋ ਜਿਹੇ ਘੋਲ ਚਲਾਉਂਦੇ ਰਹੇ ਤਾਂ ਆਉਣ ਵਾਲੇ ਸਮੇਂ ਦੇ ਵਿੱਚ ਸਾਡੇ ਵਾਸਤੇ ਪ੍ਰੋਬਲਮ ਖੜੀ ਹੋਊਗੀ।
ਇਹ ਇਸੇ ਕਰਕੇ ਕ੍ਰੀਏਟ ਕੀਤੇ ਜਾਂਦੇ ਨੇ।
ਹਾਂ, ਇਹ ਕਿ ਤੁਸੀਂ ਕੁਛ ਇਹੋ ਜਿਹੇ ਲੋਕ ਜਿਹੜੇ ਦਿਸਣ ਇੱਦਾਂ ਵੀ ਲੋਕਾਂ ਦੇ ਪੱਖ ਦੀ ਗੱਲ ਕਰਦੇ ਆ, ਪਰ ਰਹਿਣ ਤੁਹਾਡੀ ਜੇਬ 'ਚ ਪਾਏ ਹੋਏ ਜਾਂ ਜਦੋਂ ਮਰਜ਼ੀ ਤੁਸੀਂ ਉਹਨਾਂ ਨੂੰ ਆਪਦੇ ਹਿਸਾਬ ਨਾਲ ਚਲਾ ਸਕਦੇ ਹੋਵੋ, ਤਾਂ ਇਹੋ ਜਿਹੇ ਲੋਕਾਂ ਨੂੰ ਉਭਾਰਨਾ, ਅੱਗੇ ਲੈ ਕੇ ਆਉਣਾ, ਇਹ ਸਟੇਟ ਦੀ ਪਾਲਿਸੀ ਰਹੀ ਹੈ।
ਹੂੰ ਜੀ
ਇਸ ਦੌਰ ਦੇ ਵਿੱਚ ਜਿਹੜਾ ਕੋਈ ਬੋਲਦਾ ਹੈ, ਕੋਈ ਗੱਲ ਕਰਦਾ ਹੈ, ਕੋਈ ਗੱਲ ਲੋਕਾਂ ਦੇ ਹੱਕ ਦੀ ਗੱਲ ਕਰਦਾ ਹੈ, ਉਹਨੂੰ ਦਬਾਉਣ ਦੀ ਕੋਸ਼ਿਸ਼ ਸਾਰੇ ਕਿਤੇ ਹੀ ਉਹ ਕੀਤੀ ਜਾਂਦੀ ਹੈ।
ਇੱਥੇ ਬੋਲਣ ਦੀ ਸ਼ਕਤੀ ਬੰਦ ਹੀ ਕਰ ਦਿੱਤੀ ਕਿ ਕੋਈ ਬੰਦਾ ਆਪਣੀ ਗੱਲ ਹੀ ਨਹੀਂ ਰੱਖ ਸਕਦਾ, ਉਹ ਭਲਾ ਦੀ ਮੀਡੀਆ ਜਾਂ ਕੋਈ ਵੀ ਹੈ।
ਬਹੁਤ ਸਾਰੇ ਲੋਕਾਂ ਦੇ ਉੱਤੇ ਪੰਜਾਬ ਦੇ ਅੰਦਰ 295 ਏ ਧਾਰਾ ਲਾਈ ਗਈ, ਕਿਉਂਕਿ ਜਦੋਂ ਰਾਮ ਮੰਦਿਰ ਦਾ ਉਹ ਸਾਰਾ ਦੌਰ ਚੱਲਿਆ ਤਾਂ ਕੁਝ ਲੋਕਾਂ ਨੇ, ਆਮ ਲੋਕਾਂ ਨੇ ਬਹੁਤ ਸਧਾਰਨ ਜਿਹੀਆਂ ਗੱਲਾਂ ਕੀਤੀਆਂ, ਤਾਂ ਕਿਵੇਂ ਉਹਨਾਂ ਨੂੰ ਮਤਲਬ ਚੁੱਪ ਕਰਾਉਣ ਵਾਸਤੇ ਧੜਾ ਧੜ 295 ਏ ਲਾਈ ਗਈ।
ਹੂੰ ਜੀ ਜਦੋਂ ਇਹ ਰਾਮ ਮੰਦਿਰ ਵਾਲਾ ਮਸਲਾ ਚੱਲਿਆ, ਪਰ ਬਹੁਤੇ ਬੰਦੇ ਨੇ ਤੇ ਬਿਲਕੁਲ ਸਿੱਧੇ ਕਿਸੇ ਦੀ ਆਸਥਾ ਦੇ ਉੱਤੇ ਚੋਟ ਕੀਤੀ ਬਹੁਤ ਗੰਦੇ ਤਰੀਕੇ ਦੇ ਨਾਲ।
ਵੱਡੇ ਪੱਧਰ ਤੇ ਭੀੜ ਆ ਕੇ ਉੱਥੇ ਪਟਾਕੇ ਚਲਾ ਰਹੀ ਹੈ, ਦੀਵੇ ਬਾਲ ਰਹੀ ਹੈ, ਤੁਸੀਂ ਆਪਦੇ ਇਸ਼ਟ ਨੂੰ ਮੰਨੋ, ਪਰ ਮੈਂ ਉੱਥੇ ਦੇਖਿਆ ਵੀ ਉੱਥੇ ਤਾਂ ਬਹੁਤ ਸਟੇਟਾਂ ਦੇ ਉੱਥੇ ਮੁਸਲਿਮ ਸਟੂਡੈਂਟ ਮੈਂ ਸਹਿਮੇ ਹੋਏ ਦੇਖੇ ਵੀ ਰਾਮ ਨੂੰ ਮੰਨਣਾ, ਰਾਮ ਦੀ ਪੂਜਾ ਕਰਨੀ ਮੈਨੂੰ ਕਿਸੇ ਨਾਲ ਕੋਈ ਸਮੱਸਿਆ ਨਹੀਂ ਹੈ, ਕੋਈ ਮੰਨਦਾ ਹੈ ਉਹਨੂੰ ਆਪਦਾ ਇਸ਼ਟ ਮੰਨਦਾ ਹੈ, ਪਰ ਇਸ ਤਰ੍ਹਾਂ ਦੇ ਮਾਹੌਲ ਦੇ ਵਿੱਚ ਜਿੱਥੇ ਤੁਸੀਂ ਦੂਜਿਆਂ ਨੂੰ ਦਹਿਸ਼ਤ ਅਦਾ ਕਰ ਰਹੇ ਹੋ, ਵੀ ਮੈਂ ਉਹਦੇ 'ਚ ਹਾਜ਼ਰ ਤਾਂ ਨਹੀਂ ਰਹਿ ਸਕਦਾ।
SMTV Punjab ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ। ਪ੍ਰੋਗਰਾਮ ਹੈ ਬੁੱਕਮਾਰਕ ਤੇ ਅੱਜ ਇੱਕ ਨਵੀਂ ਕਿਤਾਬ ਦੇ ਨਾਲ ਰੂਬਰੂ ਹੋਵਾਂਗੇ। ਕਿਤਾਬ ਹੈ ਕਵਿਤਾ ਦੀ, ਖੌਫ ਦਾ ਜੇ ਦੌਰ ਹੈ। ਲਿਖਿਆ ਇਸ ਨੂੰ manpreet Jass ਹੋਣਾ ਨੇ। ਚੰਡੀਗੜ੍ਹ ਯੂਨੀਵਰਸਿਟੀ ਦੇ ਵਿੱਚ ਅੰਗਰੇਜ਼ੀ ਵਿਭਾਗ ਦੇ ਵਿੱਚ ਵਿਦਿਆਰਥੀਆਂ ਦੇ ਨਾਲ ਮੇਲਜੋਲ ਹੁੰਦਾ ਰਹਿੰਦਾ ਹੈ ਪੜ੍ਹਾਈ ਦੇ ਮਾਮਲੇ ਦੇ ਵਿੱਚ, ਤੇ ਨਾਲ ਨਾਲ ਕਵਿਤਾ ਵੀ ਲਿਖਦੇ ਨੇ। ਖੌਫ ਦਾ ਜੇ ਦੌਰ ਹੈ, ਜਿਹੜਾ ਖੌਫ ਦਾ ਦੌਰ ਚੱਲ ਰਿਹਾ ਉਸ ਸਮੇਂ ਦੀ ਇਹ ਕਵਿਤਾ ਕੀ ਕਹਿੰਦੀ ਹੈ, ਗੱਲਬਾਤ ਕਰਾਂਗੇ manpreet ਹੋਣਾ ਨਾਲ। ਬਹੁਤ ਬਹੁਤ ਸਵਾਗਤ ਹੈ ਬਾਈ।
ਬਹੁਤ ਬਹੁਤ ਧੰਨਵਾਦ ਜੀ, ਹੈਪੀ ਕਵਿਤਾ ਜੀ।
ਠੀਕ ਹੋ ਤੁਸੀਂ?
ਹਾਂਜੀ ਬਿਲਕੁਲ ਜੀ।
ਅੱਛਾ, ਪਹਿਲਾਂ ਮੈਂ ਟਾਈਟਲ ਤੇ ਹੀ ਆਉਣਾ ਹੈਗਾ ਕਿ ਖੌਫ ਦਾ ਜੇ ਦੌਰ ਹੈ ਕਿਤਾਬ ਦਾ ਟਾਈਟਲ ਹੈ।
ਹਾਂਜੀ,
ਤੁਸੀਂ ਇਹ ਮੁੱਠੀ ਬੰਦ ਹੈ, ਬਹੁਤ ਸਾਰੀਆਂ ਮੁੱਠੀਆਂ ਪਿੱਛੇ ਬੰਦ ਆ ਰਹੀਆਂ ਨਜ਼ਰ, ਤਸਵੀਰ ਹੈ, ਕਿਤਾਬ ਦਾ ਕਲਰ ਵੀ ਤੁਸੀਂ ਲਾਲ ਰੱਖਿਆ ਗਿਆ। ਅੱਗੇ ਪੰਨਾ ਪਰਤਦੇ ਆ ਤਾਂ ਤੁਸੀਂ ਇਹ ਤਸਵੀਰਾਂ ਬੜੀਆਂ ਵਾਇਰਲ ਹੋਈਆਂ ਵਾ, ਆਪਾਂ ਦੇਖਦੇ ਹਾਂ ਕਿ ਸੋਸ਼ਲ ਮੀਡੀਆ ਉੱਤੇ। ਪਹਿਲੀ ਬੱਚੇ ਦੀ ਤਸਵੀਰ ਹੈ, ਫਿਰ ਅੱਗੇ ਤੇ ਇਹ ਪਿਛਲੇ ਪਾਸੇ ਵੀ ਕੁਝ ਤਸਵੀਰਾਂ ਨੇ ਜਿਹੜੀਆਂ ਸੋਸ਼ਲ ਮੀਡੀਆ ਤੇ ਵਾਇਰਲ ਰਹੀਆਂ ਨੇ।
ਹਾਂਜੀ,
ਇਹ ਕਿਉਂ ਤੁਸੀਂ ਰੱਖਿਆ, ਇਹਦਾ ਟਾਈਟਲ ਹੀ ਕਿਉਂ ਰੱਖਿਆ ਖੌਫ ਦਾ ਜੇ ਦੌਰ ਹੈ,
ਟਾਈਟਲ ਜੀ ਦੇਖੋ, ਇੱਕ ਤਾਂ ਵੈਸੇ ਵੀ ਇਹ ਮੇਰੀ ਇੱਕ ਕਵਿਤਾ ਇਹਦੇ ਵਿੱਚ ਜਿਹਦੀ ਪਹਿਲੀ, ਹਾਂ, ਜਿਹਦੀ ਪਹਿਲੀ ਸਤਰ ਖੌਫ ਦਾ ਜੇ ਦੌਰ ਹੈ ਇਹੀ ਹੈ।
ਜਿਹੜੀ ਅੰਤ ਤੇ ਤੁਸੀਂ ਰੱਖੀ ਹੋਈ ਹੈ? ਹਾਂ ਜੀ।
ਪਰ ਵੈਸੇ ਮਤਲਬ ਇਸ ਕਿਤਾਬ ਦਾ ਇਹ ਟਾਈਟਲ ਰੱਖਣ ਪਿੱਛੇ ਇਹੀ ਸੀਗਾ ਕਿ ਅੱਜ ਜਿਹੜੇ ਦੌਰ ਦੇ ਵਿੱਚ ਅਸੀਂ ਰਹਿ ਰਹੇ ਹਾਂ, ਇਹਦੇ 'ਚ ਹਰੇਕ ਜਿਹਨੂੰ ਅਸੀਂ ਕਹਿੰਦੇ ਹਾਂ ਆਮ ਜਿਹੜਾ ਇਨਸਾਨ ਹੈ, ਆਮ ਇਨਸਾਨ ਜਿਹੜਾ ਮਿਹਨਤੀ ਹੈ, ਮਿਹਨਤਕਸ਼ ਹੈ, ਉਸ ਤੋਂ ਅੱਗੇ ਜਿਹੜਾ
ਹੂੰ ਜਿਹੜਾ
ਔਰਤਾਂ ਨੇ, ਦਲਿਤ ਨੇ, ਘੱਟ ਗਿਣਤੀਆਂ ਨੇ, ਅਤੇ ਜੇ ਅਸੀਂ ਅੰਤਰਰਾਸ਼ਟਰੀ ਪੱਧਰ 'ਤੇ ਦੇਖਦੇ ਹਾਂ, ਜੋ ਅਸੀਂ ਫਲਸਤੀਨ ਦੇ ਵਿੱਚ ਅਤੇ ਉੱਥੇ ਸਾਰਾ ਕੁਛ ਦੇਖ ਰਹੇ ਹਾਂ, ਵੀ ਇਹ ਦੌਰ ਇਹਨਾਂ ਸਾਰੇ ਆਮ ਲੋਕਾਂ ਵਾਸਤੇ ਇੱਕ ਖੌਫ ਭਰਿਆ ਦੌਰ ਬਣਿਆ ਹੋਇਆ ਹੈ।
ਹੂੰ
ਅਮਨ ਅਤੇ ਸ਼ਾਂਤੀ ਨਾਲ ਅਤੇ ਸਵੈਮਾਨ ਨਾਲ ਜਿਹੜੀ ਬੰਦੇ ਨੇ ਆਪਦੀ ਜ਼ਿੰਦਗੀ ਜਿਉਣੀ ਹੁੰਦੀ ਹੈ, ਉਸ ਤਰ੍ਹਾਂ ਦਾ ਮਾਹੌਲ ਇੱਥੇ ਨਹੀਂ ਹੈਗਾ। ਅਤੇ ਇਸ ਦੌਰ ਦੇ ਵਿੱਚ ਜਿਹੜਾ ਕੋਈ ਬੋਲਦਾ ਹੈ, ਕੋਈ ਗੱਲ ਕਰਦਾ ਹੈ, ਕੋਈ ਗੱਲ ਲੋਕਾਂ ਦੇ ਹੱਕ ਦੀ ਗੱਲ ਕਰਦਾ ਹੈ, ਉਹਨੂੰ ਦਬਾਉਣ ਦੀ ਕੋਸ਼ਿਸ਼ ਸਾਰੇ ਕਿਤੇ ਹੀ ਉਹ ਕੀਤੀ ਜਾਂਦੀ ਹੈ।
ਹੂੰ
ਤਾਂ ਇੱਕ ਰੂਪ ਦੇ ਵਿੱਚ ਵੀ ਜੇ ਖੌਫ ਦਾ ਜੇ ਦੌਰ ਹੈ ਤਾਂ ਉਸ ਦੌਰ ਨੂੰ ਅਸੀਂ ਸੰਬੋਧਿਤ ਕਿਵੇਂ ਹੋਣਾ ਹੈ, ਉਹਦੇ ਖਿਲਾਫ ਬੋਲਣਾ ਕਿਵੇਂ ਹੈ, ਇਸ ਮਕਸਦ ਦੇ ਨਾਲ ਇਹਦਾ ਜਿਹੜਾ ਟਾਈਟਲ ਅਸੀਂ ਰੱਖਿਆ ਕਿ ਖੌਫ ਦਾ ਜੇ ਦੌਰ ਹੈ ਤਾਂ ਅਸੀਂ ਕੁਛ ਬੋਲਾਂਗੇ ਇਹਦੇ ਖਿਲਾਫ, ਇਹਨੂੰ ਜਰਾਂਗੇ ਨਹੀਂ।
ਹੂੰ ਹੂੰ ਜਿਵੇਂ ਅੰਤ ਦੇ ਵਿੱਚ ਤੁਸੀਂ ਇਸ ਟਾਈਟਲ ਨੂੰ ਅੱਗੇ ਰੱਖਿਆ, ਪਰ ਜਿਹੜੀ ਕਵਿਤਾ ਉਹ ਪਿੱਛੇ ਲਾਸਟ ਦੇ ਉੱਤੇ ਖੌਫ ਦਾ ਜੇ ਦੌਰ ਹੈ ਤੇ ਖੌਫ ਜ਼ਦਾ ਨਹੀਂ ਕੋਈ, ਕੌਣ ਜਿੱਤਿਆ ਹੈ ਭਲਾ ਤੇ ਕਿਸ ਦੀ ਹਾਰ ਹੋਈ। ਤੁਹਾਨੂੰ ਲੱਗਦਾ ਜੇ ਆਪਾਂ ਪੰਜਾਬ ਦੇ ਸੰਦਰਭ 'ਚ ਆਪਾਂ ਗੱਲ ਕਰੀਏ, ਜਿਵੇਂ ਤੁਸੀਂ ਕਿਹਾ ਕਿ ਇੱਥੇ ਬੋਲਣ ਦੀ ਸ਼ਕਤੀ ਬੰਦ ਹੀ ਕਰ ਦਿੱਤੀ ਕਿ ਕੋਈ ਬੰਦਾ ਆਪਣੀ ਗੱਲ ਹੀ ਨਹੀਂ ਰੱਖ ਸਕਦਾ, ਉਹ ਭਲਾ ਦੀ ਮੀਡੀਆ ਜਾਂ ਕੋਈ ਵੀ ਹੈ, ਪਰ ਜਿਵੇਂ ਤੁਸੀਂ ਫਲਸਤੀਨ ਦੀ ਗੱਲ ਕੀਤੀ ਕਿ ਪੂਰੀ ਦੁਨੀਆ 'ਚ ਵਾਪਰ ਰਿਹਾ ਹੈ ਖੌਫ, ਤੁਹਾਨੂੰ ਲੱਗਦਾ
ਹਾਂਜੀ, ਆਪਾਂ
ਨਹੀਂ? ਆਮ ਬੰਦੇ ਨੂੰ ਤਾਂ ਲੱਗ ਨਹੀਂ ਰਿਹਾ। ਤੁਸੀਂ ਤਾਂ ਐਜੂਕੇਸ਼ਨ ਨਾਲ, ਕਿਤਾਬ ਨਾਲ ਜੁੜੇ ਹੋਏ ਹੋ, ਤਾਂ ਤੁਸੀਂ ਮਹਿਸੂਸ ਕਰ ਸਕਦੇ ਹੋ ਬੰਦੇ ਦੀ ਸੰਵੇਦਨਾ, ਬੰਦੇ ਦੇ ਮਨ 'ਚ ਕੀ ਚੱਲਦਾ, ਪਰ ਆਮ ਬੰਦੇ ਨੂੰ ਤਾਂ ਪਤਾ ਹੀ ਨਹੀਂ ਲੱਗ ਰਿਹਾ ਕਿ ਹਾਂ ਕੀ ਦੌਰ ਚੱਲ ਰਿਹਾ ਹੈ।
ਇਹ ਇਸ ਗੱਲ 'ਤੇ ਹੀ ਡਿਪੈਂਡ ਕਰਦਾ ਮੈਨੂੰ ਲੱਗਦਾ ਵੀ ਜਦੋਂ ਤੁਸੀਂ ਬੋਲਦੇ ਹੋ ਤੁਹਾਨੂੰ ਉਦੋਂ ਹੀ ਇਸ ਗੱਲ ਦਾ ਅਹਿਸਾਸ ਹੋ ਸਕਦਾ ਕਿ ਖੌਫ ਵਾਲੀ ਗੱਲ ਕਿੰਨੀ ਕੁ ਹੈ।
ਹੂੰ
ਕਿਉਂਕਿ ਜੇ ਤੁਸੀਂ ਬੋਲਣਾ ਹੀ ਨਹੀਂ, ਜੇ ਤੁਸੀਂ ਗੱਲ ਦੇ ਉੱਤੇ ਸਵਾਲ ਨਹੀਂ ਉਠਾਉਣਾ, ਕਿਸੇ ਗੱਲ ਦੇ ਉੱਤੇ ਕਿੰਤੂ ਨਹੀਂ ਕਰਨਾ, ਤਾਂ ਫਿਰ ਸਾਨੂੰ ਉਸ ਗੱਲ ਦਾ ਅਹਿਸਾਸ ਨਹੀਂ ਹੋ ਸਕਦਾ। ਜਿੱਦਾਂ ਆ ਪਿੱਛੇ ਜੇ ਤੁਸੀਂ ਦੇਖਿਆ ਹੋਣਾ ਵੀ ਬਹੁਤ ਸਾਰੇ ਲੋਕਾਂ ਦੇ ਉੱਤੇ ਪੰਜਾਬ ਦੇ ਅੰਦਰ 295 ਏ ਧਾਰਾ ਲਾਈ ਗਈ, ਕਿਉਂਕਿ ਜਦੋਂ ਰਾਮ ਮੰਦਿਰ ਦਾ ਉਹ ਸਾਰਾ ਦੌਰ ਚੱਲਿਆ ਤਾਂ ਕੁਝ ਲੋਕਾਂ ਨੇ, ਆਮ ਲੋਕਾਂ ਨੇ ਬਹੁਤ ਸਧਾਰਨ ਜਿਹੀਆਂ ਗੱਲਾਂ ਕੀਤੀਆਂ ਵੀ ਇਹ ਸਾਰਾ ਜਿਹੜਾ ਇਹਦੇ ਪਿੱਛੇ ਸਿਆਸਤ ਹੈ, ਜਿਹੜੀ ਇਹ ਸਾਰੀ ਗੱਲ ਹੋ ਰਹੀ ਹੈ, ਵੀ ਇਹਨੂੰ ਸਮਝਣ ਦੀ ਕੋਸ਼ਿਸ਼ ਕੁਝ ਬੰਦਿਆਂ ਨੇ ਕੀਤੀ ਅਤੇ ਬਹੁਤ ਸਧਾਰਨ ਜਿਹੀਆਂ ਗੱਲਾਂ ਜਦੋਂ ਉਹਨਾਂ ਨੇ ਕੀਤੀਆਂ ਤਾਂ ਕਿਵੇਂ ਉਹਨਾਂ ਨੂੰ ਮਤਲਬ ਚੁੱਪ ਕਰਾਉਣ ਵਾਸਤੇ ਧੜਾ ਧੜ 295 ਏ ਲਾਈ ਗਈ।
ਹੂੰ ਜੀ। ਹੂੰ ਹੂੰ
ਜਿਹਦਾ ਮਤਲਬ ਕੀ ਹੈ ਵੀ ਜਦੋਂ ਤੁਸੀਂ ਬੋਲਦੇ ਹੋ ਪਤਾ ਉਦੋਂ ਹੀ ਲੱਗਦਾ ਵੀ ਖੌਫ ਕਿੰਨਾ। ਮੈਂ ਵੀ ਉਸ ਟਾਈਮ 'ਤੇ ਇੱਕ ਕਵਿਤਾ ਲਿਖੀ ਛੋਟੀ ਜਿਹੀ, ਅਤੇ ਉਹ ਕਵਿਤਾ ਲਿਖਣ ਪਿੱਛੇ ਵੀ ਮੈਨੂੰ ਇਹ ਲੱਗਦਾ ਸੀਗਾ ਕਿ ਇਸ ਟਾਈਮ ਦੇ ਉੱਪਰ ਜਦੋਂ ਬੋਲਣ ਨਹੀਂ ਦਿੱਤਾ ਜਾ ਰਿਹਾ, ਬੋਲਣ ਦੀ ਲੋੜ ਜ਼ਰੂਰ ਹੈਗੀ ਹੈ।
ਹੂੰ
ਤਾਂ ਖੌਫ ਦੇ ਦੌਰ ਦਾ ਪਤਾ ਜਦੋਂ ਤੁਸੀਂ ਆਪਦੀ ਕੋਈ ਆਵਾਜ਼ ਚੱਕੋਗੇ ਉਹਦੀ ਲੱਗ ਸਕਦਾ, ਉਦੋਂ ਬਿਨਾਂ ਤਾਂ ਜੇ ਆਪਾਂ
ਹੂੰ। ਨਹੀਂ, ਤੁਹਾਨੂੰ ਇਹ ਨਹੀਂ ਲੱਗਦਾ ਜਿਵੇਂ ਤੁਸੀਂ ਕਿਹਾ ਕਿ ਇਸ ਜਦੋਂ ਇਹ ਰਾਮ ਮੰਦਿਰ ਵਾਲਾ ਮਸਲਾ ਚੱਲਿਆ ਤਾਂ ਬਹੁਤੇ ਬੰਦਿਆਂ ਤੇ 295 ਲੱਗੀ, ਜੇਲ੍ਹਾਂ ਤੱਕ ਵੀ ਜਾਣਾ ਪਿਆ, ਪਰ ਬਹੁਤੇ ਬੰਦੇ ਨੇ ਤੇ ਬਿਲਕੁਲ ਸਿੱਧੇ ਕਿਸੇ ਦੀ ਆਸਥਾ ਦੇ ਉੱਤੇ ਚੋਟ ਕੀਤੀ ਬਹੁਤ ਗੰਦੇ ਤਰੀਕੇ ਦੇ ਨਾਲ।
ਹਾਂਜੀ
ਮੈਂ ਵੀ ਦੇਖਿਆ ਖਬਰਾਂ ਦੇ ਵਿੱਚ ਕਿ ਜੇ ਕੋਈ ਤਰੀਕਾ ਵੀ ਹੁੰਦਾ ਨਾ, ਇੱਕ ਤਰੀਕਾਕਾਰ ਹੈ, ਜਿਵੇਂ ਤੁਸੀਂ ਆਪਣੀ ਕਵਿਤਾ ਰਾਹੀਂ ਦੱਸ ਰਹੇ ਹੋ ਕਿ ਬੰਦੇ ਦੀ ਸਮਝ ਵੀ ਲੱਗ ਜਾਂਦਾ, ਪਰ ਬੰਦੇ ਦੇ ਦਿਲ ਤੇ ਬਹੁਤ ਡੂੰਘੀ ਸੱਟ ਵੀ ਨਹੀਂ ਵੱਜਦੀ ਗੀ।
ਹਾਂਜੀ ਨਹੀਂ, ਇਹ ਠੀਕ ਹੈ ਕਿ ਸਾਨੂੰ ਗੱਲ ਜਿਹੜੀ ਹੈਗੀ ਹੈ ਉਹ ਤਹੱਮਲ ਨਾਲ ਤੇ ਸਿਆਣਪ ਨਾਲ ਹੀ ਕਰਨੀ ਚਾਹੀਦੀ ਹੈ, ਇਸ ਗੱਲ ਨਾਲ ਤਾਂ ਨਹੀਂ ਕੋਈ ਰੌਲਾ ਹੈਗਾ।
ਹੂੰ ਹੂੰ ਜੀ।
ਤੇ ਮੈਨੂੰ ਇਹ ਲੱਗਦਾ ਵੀ ਜਿਹੜੇ ਸਿਆਣਪ ਜਾਂ ਪ੍ਰੋਬਲਮ ਉੱਥੇ ਹੈ ਜਦੋਂ ਕੋਈ ਸਿਆਣਪ ਜਾਂ ਤਹੱਮਲ ਨਾਲ ਗੱਲ ਕਰਦਾ ਹੈ, ਦੁੱਖ ਮਤਲਬ ਉਹਨਾਂ ਨੂੰ ਜਿਹੜੇ ਬੰਦੇ ਰਾਜ ਕਰ ਰਹੇ ਨੇ, ਜਿਹੜੇ ਸਿਸਟਮ ਨੂੰ ਚਲਾ ਰਹੇ ਨੇ, ਔਖ ਉਹਨਾਂ ਨੂੰ ਉਹਨਾਂ ਬੰਦਿਆਂ ਤੋਂ ਹੀ ਹੁੰਦੀ ਹੈ।
ਹੂੰ ਹੂੰ
ਬਹਾਨਾ ਚਾਹੇ ਉਹਨਾਂ ਲੋਕਾਂ ਦਾ ਬਣਾ ਲੈਂਦੇ ਜਿਹੜੇ ਨੌਨਸੈਂਸ ਗੱਲਾਂ ਕਰਦੇ ਆ, ਜਿਨ੍ਹਾਂ ਦੀਆਂ ਗੱਲਾਂ ਨੂੰ ਕੋਈ ਵੀ ਮਾੜਾ ਕਹਿ ਸਕਦਾ ਹੈ, ਬਹਾਨਾ ਉਹਨਾਂ ਦਾ ਲਿਆ ਜਾਂਦਾ, ਪਰ ਉਹਨਾਂ ਨੂੰ ਅਸਲ ਔਖ ਉਹਨਾਂ ਲੋਕਾਂ ਦੀ ਹੁੰਦੀ ਹੈ ਜਿਹੜੇ ਤਹੱਮਲ ਤੇ ਸਿਆਣਪ ਨਾਲ ਗੱਲ ਕਰਨੇ, ਤੇ ਟਾਰਗੇਟ ਵੀ ਉਹਨਾਂ ਨੇ ਉਹਨਾਂ ਨੂੰ ਹੀ ਕਰਨਾ ਹੁੰਦਾ ਹੈ।
ਹੂੰ। ਪਰ ਸਿਆਣਪ ਵਾਲੇ ਬੰਦਿਆਂ ਦੀ, ਜਿਵੇਂ ਸੋਸ਼ਲ ਮੀਡੀਆ ਦਾ ਯੁੱਗ ਹੈ, ਜਿਹੜੇ ਸਿਆਣੇ ਬੰਦੇ ਨੇ, ਮੈਂ ਅਕਸਰ ਇਹ ਚਰਚਾ ਕਰਦਾ ਕਿ ਉਹ ਬਹੁਤ ਥੋੜ੍ਹੇ ਨੇ ਤੇ ਥੋੜ੍ਹੀ ਗੱਲ ਕਰਦੇ ਨੇ, ਥੋੜ੍ਹੀ ਗੱਲ ਸੋਸ਼ਲ ਮੀਡੀਆ ਦੇ ਉੱਤੇ ਉਹ ਕਿਤੇ ਨਾ ਕਿਤੇ ਰੁਲ ਜਾਂਦੀ ਹੈ। ਤੁਸੀਂ ਮਹਿਸੂਸ ਕਰਦੇ ਹੋਵੋਗੇ ਸਾਡੇ ਕੁਝ ਪੰਜਾਬ ਦੇ ਵਿੱਚ ਜੇ ਆਪਾਂ ਗੱਲ ਕਰੀਏ, ਕੁਝ ਸਮੇਂ ਦੇ ਵਿੱਚ ਕੁਝ ਨਵੇਂ ਆਗੂ, ਨਵੇਂ ਲੀਡਰ, ਨਵੇਂ ਨੌਜਵਾਨ ਸਾਹਮਣੇ ਆਏ ਨੇ ਤੇ ਨੌਜਵਾਨ ਹੇੜਾਂ ਦੀਆਂ ਹੇੜਾਂ ਮਗਰ ਤੁਰ ਪਈਆਂ ਉਹਨਾਂ ਦੇ।
ਇਹ ਬਿਲਕੁਲ ਹੈਗੀ ਹੈ ਗੱਲ, ਤੇ ਇਹਦੇ ਪਿੱਛੇ ਬਹੁਤ ਸਾਰੀ ਤਰ੍ਹਾਂ ਦੀ ਸਿਆਸਤ ਜਿਹੜੀ ਹੈਗੀ ਹੈ ਉਹ ਚੱਲਦੀ ਹੈ।
ਹੂੰ
ਜਿਹੜੀ ਰਾਜ ਕਰਨ ਵਾਲੇ ਲੋਕ ਨੇ ਉਹ ਬਹੁਤ ਸ਼ਾਤਰ ਹੁੰਦੇ ਨੇ, ਉਹਨਾਂ ਨੂੰ ਇਹ ਪਤਾ ਹੈ ਵੀ ਜਦੋਂ ਅਸੀਂ ਲੋਕਾਂ ਦੇ ਉੱਪਰ ਲੋਕਾਂ ਨੂੰ ਲੁੱਟਾਂਗੇ, ਲੋਕਾਂ ਦੇ ਉੱਪਰ ਜ਼ਬਰ ਕਰਾਂਗੇ, ਲੋਕਾਂ ਦੇ ਉੱਤੇ ਇਹੋ ਜਿਹੀਆਂ ਨੀਤੀਆਂ ਮੜਾਂਗੇ ਜਿਨ੍ਹਾਂ ਨੇ ਲੋਕਾਂ ਨੂੰ ਤੰਗ ਕਰਨਾ, ਦੁਖੀ ਕਰਨਾ ਹੈ, ਤਾਂ ਲੋਕ ਉਹਦੇ ਖਿਲਾਫ ਬੋਲਣਗੇ।
ਜੀ। ਹੂੰ ਹੂੰ
ਲੋਕ ਚੁੱਪ ਨਹੀਂ ਰਹਿੰਦੇ, ਹਰ ਟਾਈਮ ਬੋਲਦੇ ਨੇ।
ਜੀ। ਹੂੰ।
ਪਿਛਲੇ ਟਾਈਮ ਦੇ ਵਿੱਚ ਆਪਾਂ ਕਿਸਾਨ ਸੰਘਰਸ਼ ਦੇ ਮੌਕੇ ਦੇਖਿਆ ਕਿ ਕਿਸ ਤਰ੍ਹਾਂ ਲੋਕਾਂ ਦਾ ਉਹ ਗੁੱਸਾ ਫੁੱਟਿਆ ਸੀ।
ਕਿਸਾਨੀ ਘੋਲ ਦੇਖਿਆ, ਬਿਲਕੁਲ। ਹੂੰ।
ਤਾਂ ਉਸ ਗੁੱਸੇ ਨੂੰ ਕਰਾਹੇ ਕਿਵੇਂ ਪਾਉਣਾ ਹੈ ਇਹਦੀਆਂ।
ਨਹੀਂ, ਪਰ ਉਹ ਲੀਡ ਕਰਨ ਵਾਲੇ ਲੋਕ ਤਾਂ ਸਿਆਣੇ ਸੀ ਨਾ, ਉਸ ਕਿਸਾਨੀ ਘੋਲ ਨੂੰ ਲੀਡ ਕਰਨ ਵਾਲੇ ਕਿਸਾਨ ਆਗੂ ਬਹੁਤ ਸਿਆਣੇ ਸੀ, ਤਾਂਹੀਓ ਉੱਥੋਂ ਸਹੀ ਸਲਾਮਤ ਚੰਗੇ ਮਤਲਬ ਕਿਸਾਨੀ ਜਿਹੜੀਆਂ ਮੰਗਾਂ ਸੀ ਉਹਨੂੰ ਮਨਾ ਕੇ ਮੁੜੇ ਨੇ।
ਹਾਂ, ਨਹੀਂ ਇਹ ਠੀਕ ਹੈ, ਹਾਂਜੀ ਬਿਲਕੁਲ, ਇਸੇ ਗੱਲ ਦਾ ਹੀ ਉਹਨਾਂ ਨੂੰ ਖੌਫ ਹੈ ਕਿ ਜੇ ਇਹੋ ਜਿਹੇ ਸਿਆਣੇ ਲੋਕ ਇਹੋ ਜਿਹੇ ਘੋਲ ਚਲਾਉਂਦੇ ਰਹੇ ਤਾਂ ਆਉਣ ਵਾਲੇ ਸਮੇਂ ਦੇ ਵਿੱਚ ਸਾਡੇ ਵਾਸਤੇ ਪ੍ਰੋਬਲਮ ਖੜ੍ਹੀ ਹੋਊਗੀ।
ਇਹ ਇਸੇ ਕਰਕੇ ਕ੍ਰੀਏਟ ਕੀਤੇ ਜਾਂਦੇ ਨੇ ਬੰਦੇ।
ਹਾਂ, ਇਹਨਾਂ ਲੋਕਾਂ ਨੂੰ, ਸਿਆਣੇ ਆਗੂਆਂ ਨੂੰ ਰਿਪਲੇਸ ਕਰਨ ਦੀ ਜਿਹੜੀ ਪਾਲਿਸੀ ਹੈ ਇਹ ਬਹੁਤ ਲੰਬੇ ਟਾਈਮ ਤੋਂ ਚੱਲਦੀ ਆਉਂਦੀ ਹੈ ਕਿ ਤੁਸੀਂ ਕੁਛ ਇਹੋ ਜਿਹੇ ਲੋਕ ਜਿਹੜੇ ਦਿਸਣ ਇੱਦਾਂ ਵੀ ਲੋਕਾਂ ਦੇ ਪੱਖ ਦੀ ਗੱਲ ਕਰਦੇ ਆ, ਪਰ ਰਹਿਣ ਤੁਹਾਡੀ ਜੇਬ 'ਚ ਪਾਏ ਹੋਏ, ਜਾਂ ਜਦੋਂ ਮਰਜ਼ੀ ਤੁਸੀਂ ਉਹਨਾਂ ਨੂੰ ਆਪਦੇ ਹਿਸਾਬ ਨਾਲ ਚਲਾ ਸਕਦੇ ਹੋਵੋ, ਜਾਂ ਮਾੜਾ ਮੋਟਾ ਜੇ ਅੱਗੇ ਪਿੱਛੇ ਵੀ ਹੁੰਦੇ ਰਹਿਣ, ਪਰ ਮੋਟੇ ਤੌਰ 'ਤੇ ਜਿਹੜੀਆਂ ਉਹਨਾਂ ਦੀਆਂ ਗੱਲਾਂ ਨੇ ਉਹ ਤੁਹਾਡੇ ਰਾਸ ਬੈਠਦੀਆਂ ਹੋਣ।
ਹੂੰ ਜੀ। ਹੂੰ
ਚਾਹੇ ਅਗਲਿਆਂ ਨੂੰ ਵੀ ਇਹ ਵਹਿਮ ਰਹੇ ਵੀ ਯਾਰ ਅਸੀਂ ਤਾਂ ਆਪ ਲੀਡਰ ਹਾਂ, ਅਸੀਂ ਕਿਸੇ ਦੀ ਨਹੀਂ ਸੁਣਦੇ, ਪਰ ਜਿਹੜੇ ਉਹ ਕੰਮ ਕਰ ਰਹੇ ਹੁੰਦੇ ਨੇ ਉਹ ਸਟੇਟ ਦੇ ਹੱਕ 'ਚ ਭੁਗਤ ਰਹੇ ਹੁੰਦੇ ਨੇ।
ਹੂੰ
ਤਾਂ ਇਹੋ ਜਿਹੇ ਲੋਕਾਂ ਨੂੰ ਉਭਾਰਨਾ, ਅੱਗੇ ਲੈ ਕੇ ਆਉਣਾ, ਇਹ ਸਟੇਟ ਦੀ ਪਾਲਿਸੀ ਰਹੀ ਹੈ, ਤਾਂ ਉਹ ਕਰਦੇ ਨੇ ਇਸ ਗੱਲ ਨੂੰ।
ਜੀ। ਹੂੰ। ਫਿਰ ਨਹੀਂ, ਇਹ ਗੱਲਾਂ ਨੂੰ ਕੌਣ ਦੱਸੂਗਾ? ਤੁਸੀਂ ਤਾਂ ਕਵਿਤਾ ਦੇ ਨਾਲ ਜੁੜੇ ਹੋਏ ਹੋ, ਕਵਿਤਾ ਰਾਹੀਂ ਦੱਸਦੇ ਹੋ, ਪਰ ਆਮ ਬੰਦਿਆਂ ਤੱਕ ਕਿਵੇਂ ਪਹੁੰਚੂਗੀ?
ਹਾਂਜੀ
ਕਵਿਤਾ ਵੀ ਯੂਨੀਵਰਸਿਟੀਆਂ ਤੱਕ ਰਹਿ ਜਾਂਦੀ ਹੈ। ਤੁਸੀਂ ਮੈਨੂੰ ਕਿਤਾਬ ਦੇ ਗਏ ਹੋ, ਕੁਝ ਸਿਆਣੇ ਬੰਦਿਆਂ ਤੱਕ ਹੀ ਪਹੁੰਚਦੀ ਹੈ ਕਵਿਤਾ, ਤੁਸੀਂ ਮਹਿਸੂਸ ਕਰਦੇ ਹੋ।
ਹਾਂਜੀ।
ਪਰ ਜਿਹੜੀ ਗੱਲ ਤੁਸੀਂ ਦੱਸ ਰਹੇ ਹੋ ਕਿ ਕ੍ਰੀਏਟ ਕੀਤੇ ਹੋਏ ਬੰਦਿਆਂ ਦੇ ਮਗਰ ਨਾ ਹੀ ਨਹੀਂ ਲੱਗਣਾ ਚਾਹੀਦਾ, ਇਹ ਗੱਲ ਕੌਣ ਦੱਸਣ ਜਾਊਗਾ?
ਦੇਖੋ, ਇਹ ਅੱਡ ਅੱਡ ਪੱਧਰ 'ਤੇ ਮੈਨੂੰ ਲੱਗਦਾ ਸਾਰਿਆਂ ਨੂੰ ਦੱਸਣੀ ਚਾਹੀਦੀ ਹੈ।
ਹੂੰ।
ਜੇ ਕਿਸੇ ਕੋਲੇ ਕਿਸੇ ਨੂੰ ਕਵਿਤਾ ਰਾਹੀਂ ਦੱਸਣੀ ਆਉਂਦੀ ਹੈ ਤਾਂ ਉਹ ਕਵਿਤਾ ਰਾਹੀਂ ਦੱਸ ਸਕਦਾ ਹੈ।
ਜੀ।
ਬਹੁਤ ਸਾਰੇ ਲੋਕ ਨੇ ਜਿਹੜੇ ਭਾਸ਼ਣਾਂ ਰਾਹੀਂ, ਲੇਖਾਂ ਰਾਹੀਂ ਦੱਸ ਸਕਦੇ ਹੈ ਅਤੇ ਦੱਸਦੇ ਵੀ ਰਹਿੰਦੇ ਹੈ।
ਹੂੰ। ਜੀ।
ਇਹ ਗੱਲ ਤੁਹਾਡੀ ਠੀਕ ਹੈ ਕਿ ਉਹ ਆਵਾਜ਼ਾਂ ਹਾਲੇ ਕਮਜ਼ੋਰ ਨੇ, ਘੱਟ ਨੇ ਜਾਂ ਰੁਲ ਜਾਂਦੀਆਂ ਨੇ, ਪਰ ਮੈਨੂੰ ਲੱਗਦਾ ਵੀ ਜਿਹਨੂੰ ਵੀ ਇਸ ਗੱਲ ਦੀ ਸਮਝ ਹੈਗੀ ਹੈ ਵੀ ਆਹ ਸਾਰਾ ਕੁਝ ਚੱਲ ਰਿਹਾ ਹੈ, ਉਹਦੇ ਕੋਲੇ ਜਿਹੜਾ ਵੀ ਸਾਧਨ ਹੈ ਦੱਸਣ ਦਾ, ਉਹਨੂੰ ਦੱਸਣਾ ਚਾਹੀਦਾ।
ਹੂੰ। ਹੂੰ। ਜੀ।
ਜਿਵੇਂ ਮੈਂ ਇਹਨੂੰ ਕਵਿਤਾ ਨੂੰ ਆਪਦਾ ਸਾਧਨ ਬਣਾਇਆ ਤਾਂ।
ਜੀ। ਬੰਦੇ ਦੇ ਅੰਦਰੋਂ ਸੰਵੇਦਨਸ਼ੀਲਤਾ ਖਤਮ ਹੁੰਦੀ ਜਾਂਦੀ ਹੈ। ਆਪਾਂ ਕਹਿੰਦੇ ਕਿ ਅਸੀਂ ਸੰਵੇਦਨਸ਼ੀਲ ਨਹੀਂ ਰਹੇ। ਜਿਵੇਂ ਮੈਂ ਕੱਲ੍ਹ ਵੀ ਕਿਤੇ ਗੱਲ ਕਰ ਰਿਹਾ ਸੀ ਕਿ ਚੀ ਗਵੇਰੇ ਨੇ ਲਿਖਿਆ ਕਿ ਕਿਤੇ ਮਾੜਾ ਹੁੰਦਾ ਦੇਖ ਕੇ ਤੁਹਾਨੂੰ ਗੁੱਸਾ ਆਉਂਦਾ ਤਾਂ ਆਪਾਂ ਸਾਥੀ ਹੈ। ਤੁਸੀਂ ਇਹ ਤਸਵੀਰਾਂ, ਜਿਵੇਂ ਪਹਿਲੇ ਬੱਚੇ ਦੀ ਤਸਵੀਰ ਹੈ, ਇਹ ਤੁਹਾਨੂੰ ਦੁਖੀ ਕਰਦੀ ਹੈ ਜਦੋਂ ਤੁਸੀਂ ਦੇਖਦੇ ਹੋ ਸੋਸ਼ਲ ਮੀਡੀਆ ਦੇ ਉੱਤੇ ਇਹ ਆਉਂਦੀਆਂ ਤਸਵੀਰਾਂ?
ਹਾਂਜੀ, ਬਿਲਕੁਲ ਜੀ। ਇਹ ਇਸੇ ਜਿਹੜੀ ਬੱਚੇ ਦੀ ਤਸਵੀਰ ਹੈ, ਇਹਦੇ ਉੱਤੇ ਹੀ ਮੈਂ ਇੱਕ ਕਵਿਤਾ ਵੀ ਹੈ ਇਹਦੇ ਵਿੱਚ ਆਲਨ ਕੁਰਦੀ ਕਰਕੇ।
ਹੂੰ। ਜੀ।
ਅਤੇ ਇਹ ਤਸਵੀਰ ਕਾਫੀ ਸਾਲ ਪਹਿਲਾਂ, ਮਤਲਬ ਜਦੋਂ ਕੁਛ ਸ਼ਰਨਾਰਥੀ ਜਿਹੜੇ ਜਾ ਰਹੇ ਸੀ ਆਪਦਾ ਦੇਸ਼ ਛੱਡ ਕੇ, ਉਹਨਾਂ ਨੂੰ ਛੱਡਣਾ ਪੈ ਰਿਹਾ ਸੀ, ਸੀਰੀਆ ਦੇ ਵਿੱਚੋਂ ਨਿਕਲਣਾ ਪੈ ਰਿਹਾ ਸੀ, ਕਿਉਂਕਿ ਉੱਥੇ ਸਾਮਰਾਜੀਆਂ ਨੇ ਆਪਦੇ ਹਿੱਤਾਂ ਵਾਸਤੇ ਇੱਕ ਜੰਗ ਮੜ੍ਹਤੀ ਸੀ ਉਹਨਾਂ ਲੋਕਾਂ ਦੇ ਉੱਪਰ।
ਹੂੰ। ਜੀ। ਹੂੰ।
ਤਾਂ ਉਹਦੇ 'ਚੋਂ ਇਹ ਬੱਚਾ ਜਿਹੜਾ ਸਮੁੰਦਰ ਦੇ ਵਿੱਚ ਡੁੱਬ ਕੇ ਮਰਿਆ, ਜਿਹਦੀ ਲਾਸ਼ ਮਿਲੀ ਛੋਟੀ ਜਿਹੀ।
ਜੀ।
ਇਹਦੇ ਨਾਲ ਹੀ ਇੱਕ ਹੋਰ ਕਵਿਤਾ ਵੀ ਹੈ ਆਲਨ ਕੁਰਦੀ ਦੇ ਨਾਲ ਹੀ, ਉਹ ਇੱਕ ਹੋਰ ਬੱਚੇ ਬਾਰੇ ਹੈ ਜਿਹੜਾ ਰੇਗਿਸਤਾਨ ਦੇ ਵਿੱਚੋਂ, ਉਹਦੇ ਮਾਪੇ ਉਹਨਾਂ ਵਿਛੜ ਗਏ ਸੀ, ਇਕੱਲਾ ਰੇਗਿਸਤਾਨ ਦੇ ਵਿੱਚੋਂ ਪਾਰ ਕਰਕੇ ਜਾ ਰਿਹਾ ਸੀ, ਉਹ ਮਿਲਿਆ ਸੀ।
ਹੂੰ। ਹੂੰ।
ਤਾਂ ਇਹੋ ਜਿਹੀਆਂ ਤਸਵੀਰਾਂ।
ਉਸ ਦੀ ਵੀ ਲਾਸ਼ ਮਿਲੀ ਸੀ?
ਨਹੀਂ, ਉਹ ਜਿਉਂਦਾ ਮਿਲਿਆ ਸੀ ਅਤੇ ਉਦੋਂ ਖਬਰ ਇਹ ਬਣੀ ਵੀ ਇਕੱਲਾ ਬੱਚਾ ਹੈ।
ਉਹ ਜਿਉਂਦਾ ਮਿਲਿਆ ਸੀ।
ਫਿਰ ਕੁਛ ਦਿਨਾਂ ਬਾਅਦ ਇਹ ਪਤਾ ਲੱਗਿਆ ਵੀ ਨਹੀਂ, ਉਹ ਇਕੱਲਾ ਨਹੀਂ ਸੀ, ਉਹਦੇ ਮਾਂ ਪਿਓ ਵੀ ਸੀ, ਉਹ ਅੱਡ ਹੋ ਗਿਆ ਸੀ। ਤਾਂ ਮੀਡੀਆ ਨੇ ਉਹਨੂੰ ਐਂ ਬਹੁਤ ਉਭਾਰਿਆ ਵੀ ਯਾਰ ਨਹੀਂ ਨਹੀਂ ਮਾਂ ਪਿਓ ਸੀਗੇ, ਜਿਵੇਂ ਬਹੁਤ ਵੱਡੀ ਗੱਲ ਹੋ ਜਾਂਦੀ ਹੈ। ਮਤਲਬ ਇਹ ਨਹੀਂ ਸੋਚਿਆ ਕਿ ਜੇ ਮਾਂ ਪਿਓ ਸੀਗੇ ਵੀ, ਜੇ ਇੱਕ ਪਰਿਵਾਰ ਨੂੰ ਵੀ ਐਡਾ ਵੱਡਾ ਮਾਰੂਥਲ ਪੈਦਲ ਤੁਰ ਕੇ ਪਾਰ ਕਰਨਾ ਪੈ ਰਿਹਾ, ਵੀ ਇਹ ਤਰਾਸਦੀ ਹੈ ਮਨੁੱਖਤਾ ਦੀ।
ਹੂੰ।
ਤਾਂ ਜਿਹੜੀਆਂ ਇਸ ਤਰ੍ਹਾਂ ਦੀਆਂ ਤਸਵੀਰਾਂ ਨੇ, ਉਸ ਟਾਈਮ ਦੇ ਉੱਤੇ ਮੇਰੀ ਬੇਟੀ ਹੈ ਛੋਟੀ ਜੀ, ਉਹ ਬਹੁਤ ਛੋਟੀ ਜੀ ਸੀ, ਮਤਲਬ ਜਿੱਡਾ ਕੋ ਬੱਚਾ ਸੀ, ਅਤੇ ਮੈਨੂੰ ਐਂ ਲੱਗਿਆ ਜਦੋਂ ਮੈਂ ਉਹਨੂੰ ਇਹ ਤਸਵੀਰ ਨੂੰ ਦੇਖਿਆ ਵੀ ਯਾਰ ਜੇ ਉਹਦੀ ਥਾਂ ਦੇ ਉੱਤੇ ਮੇਰੀ ਇਹ ਬੇਟੀ ਹੁੰਦੀ ਤਾਂ ਅਸੀਂ ਇਹਨੂੰ ਕਿਵੇਂ, ਮਤਲਬ ਮੈਂ ਇਹਨੂੰ ਕਿਵੇਂ ਝੱਲਦਾ।
ਜੀ। ਹੂੰ।
ਤਾਂ ਮੈਨੂੰ ਉਹ ਆਲਨ ਕੁਰਦੀ ਆਪਦਾ ਹੀ ਕੁਛ ਹਿੱਸਾ ਲੱਗਿਆ, ਜਿਹਦੇ 'ਚੋਂ ਮੈਂ ਕਵਿਤਾ ਵੀ ਲਿਖੀ ਅਤੇ ਬਹੁਤ ਵਾਰੀ ਕਈ ਹੋਰ ਕਵਿਤਾਵਾਂ ਦੇ ਵਿੱਚ ਵੀ ਮਤਲਬ ਇਹ ਬੱਚੇ ਦਾ ਜ਼ਿਕਰ ਆਉਂਦਾ, ਅਤੇ ਮੈਂ ਮਤਲਬ ਇਹ ਮੇਰੇ ਤਸਵੀਰ ਮਤਲਬ ਮੇਰੇ ਜ਼ਿਹਨ 'ਚ ਜਿਵੇਂ ਤੁਹਾਡੇ ਬੈਠੀ ਹੁੰਦੀ ਹੈ ਹਾਂ, ਇਹ ਹੈਗੀ।
ਮਤਲਬ ਹਮੇਸ਼ਾ ਬੈਠੀ ਰਹਿੰਦੀ ਹੈ, ਜਿਵੇਂ ਉਹ ਬੱਚੇ ਦੀ ਆਮ ਤਸਵੀਰ ਮੇਰੇ ਵੀ ਦਿਮਾਗ 'ਚ ਹਮੇਸ਼ਾ ਰਹਿੰਦੀ ਹੈ।
ਹਾਂ ਹਾਂ।
ਮਤਲਬ ਜਿਵੇਂ ਆਪਾਂ ਕਹਿੰਦੇ ਹਾਂ ਕਿ ਜੰਗ ਬਹੁਤ ਘਰਾਂ ਦੇ ਪੁੱਤ ਖਾ ਜਾਂਦੀ ਹੈ, ਨਿੱਕੇ ਬੱਚਿਆਂ ਤੱਕ ਨੂੰ ਨਹੀਂ ਛੱਡਦੀ। ਜਿਵੇਂ ਹੁਣ ਵੀ ਬਹੁਤ ਸਾਰੀਆਂ ਜੰਗਾਂ ਦੇ ਵਿੱਚ ਅਸੀਂ ਦੇਖਿਆ ਕਿ ਜਿਹੜੀਆਂ ਲੱਗੀਆਂ ਨੇ ਕਿ ਬੱਚੇ ਵੀ ਚਲੇ ਜਾਂਦੇ ਨੇ।
ਫਲਸਤੀਨ ਦਾ।
ਇਹ ਉਹੀ ਤਸਵੀਰਾਂ ਨੇ ਜਿਨ੍ਹਾਂ ਨੂੰ ਅਸੀਂ ਆਪਣੇ ਬੱਚਿਆਂ ਰਾਹੀਂ ਮਹਿਸੂਸ ਕਰਦੇ ਹਾਂ। ਤਾਂ ਤੁਹਾਡੀ ਇਸੇ ਕਵਿਤਾ ਦਾ ਜੇ ਕੁਝ ਅੰਸ਼ ਸਾਨੂੰ ਸੁਣਾਉਣਾ ਚਾਹੁੰਦੇ ਹੋ, ਜਿਹੜੀ ਤੁਸੀਂ ਇਸ ਬੱਚੇ ਵਾਲੀ ਕਵਿਤਾ ਦੀ ਕਹਿ ਰਹੇ ਹੋ, ਕੁਝ ਅੰਸ਼ ਜਿਹੜੇ ਸਾਡੇ ਨਾਲ ਸਾਂਝੇ ਕਰੋ ਤਾਂ।
ਹਾਂਜੀ, ਇੱਕ ਮਿੰਟ।
ਬਹੁਤ ਸਾਰੀਆਂ ਕਵਿਤਾਵਾਂ ਨੇ ਇਸ ਕਿਤਾਬ ਦੇ ਵਿੱਚ। ਮੈਂ ਫਿਰ ਕਿਤਾਬ ਸਾਰਿਆਂ ਨਾਲ ਸਾਂਝੀ ਕਰ ਦਿਆਂ, ਖੌਫ ਦਾ ਜੇ ਦੌਰ ਹੈ, manpreet Jass ਉਹਨਾਂ ਦੀ ਇਹ ਕਿਤਾਬ ਹੈ। ਫੇਸਬੁੱਕ ਦੇ ਉੱਤੇ ਹੀ manpreet Jass ਹਮੇਸ਼ਾ ਰਹਿੰਦੇ ਨੇ, ਕੁਝ ਚੰਗਾ ਤੇ ਸਾਰਥਕ ਲਿਖਦੇ ਤੇ ਪੜ੍ਹਦੇ ਰਹਿੰਦੇ ਨੇ। ਜੀ ਜੀ
ਹਾਂਜੀ, ਮੈਂ ਜਿਹੜੀ ਕਵਿਤਾ ਹੈ ਆਲਣ ਕੁਰਦੀ। ਸਮੁੰਦਰ ਕੰਢੇ ਮੂਧੇ ਮੂੰਹ ਪਿਆ ਹੈ ਆਲਣ ਕੁਰਦੀ, ਕਾਲਜਾ ਬਾਹਰ ਨੂੰ ਆਉਂਦਾ ਹੈ, ਮੂਧੇ ਮੂੰਹ ਪਿਆ ਹੈ ਆਲਣ ਕੁਰਦੀ।
ਹੂੰ
ਤੂੰ ਲਾਸ਼ ਨਹੀਂ ਹੈ ਆਲਣ, ਤੂੰ ਚਪੇੜ ਹੈ, 5000 ਸਾਲ ਦੇ ਇਤਿਹਾਸ ਤੇ ਮੂੰਹ ਤੇ ਵੱਜੀ ਹੋਈ।
ਜੀ।
ਤੂੰ ਨਹੀਂ ਦੇਖ ਸਕਿਆ ਰਾਕੇਟ ਉੱਡਦੇ, ਗਲੈਕਸੀਆਂ ਤੋਂ ਪਾਰ ਝਾਕਦੀਆਂ ਦੂਰਬੀਨਾਂ, ਹੋਰਨਾਂ ਧਰਤੀਆਂ ਦੀ ਮਹਾਨ ਖੋਜ ਲਗਾਤਾਰ ਜੁਟੀਆਂ ਅੱਖਾਂ, ਮਹਾਨ ਸੱਭਿਅਤਾ ਦੇ ਮਹਾਨ ਕਾਰਨਾਮਿਆਂ ਨੂੰ ਸਲਾਮ ਕਰੇ ਬਿਨਾਂ ਹੀ ਤੁਰ ਗਿਆ ਤੂੰ।
ਜੀ। ਹੂੰ ਜੀ।
ਉਹ ਦੇਖ ਹੰਕਾਰਿਆ ਰਾਕਸ਼ ਤੇਰੀ ਮੌਤ ਤੇ ਹੱਸਦਾ ਹੈ, ਇਹਨੂੰ ਤੇਰੇ ਪੁਰਖਿਆਂ ਦੀ ਕਰਨੀ ਦੱਸਦਾ ਹੈ। ਤੂੰ ਉਹਨੂੰ ਕਹਿ ਆਲਣ ਕਿ ਅਜੇ ਤਾਂ ਮੈਨੂੰ ਪਾਪਾ ਦਾ ਨਾਮ ਵੀ ਨਹੀਂ ਆਉਂਦਾ ਸੀ।
ਹੂੰ
ਆਲਣ ਤੂੰ ਮੇਰੇ ਸੁਪਨੇ 'ਚ ਨਾ ਆਇਆ ਕਰ, ਮੇਰੀ ਸਵੇਰ ਨਾ ਡੰਗਿਆ ਕਰ, ਤੂੰ ਮੇਰੀ ਜ਼ਿੰਦਗੀ ਤੇ ਪ੍ਰਸ਼ਨ ਚਿੰਨ੍ਹ ਵਾਂਗ ਅਟਕ ਗਿਆ ਹੈ।
ਜੀ।
ਆਲਣ ਕੁਰਦੀ, ਕਾਸ਼ ਤੂੰ ਲੋਕਾਈ ਦੇ ਮੱਥੇ ਤੇ ਵੀ ਪ੍ਰਸ਼ਨ ਚਿੰਨ੍ਹ ਵਾਂਗ ਲਟਕ ਜਾ।
ਹੂੰ ਬਿਲਕੁਲ।
ਤਾਂ ਇਹ ਕਵਿਤਾ ਹੈ।
ਇਸ ਕਿਤਾਬ ਦੀ ਜੇ ਆਪਾਂ ਗੱਲ ਕਰੀਏ, ਬਹੁਤ ਸਾਰੀਆਂ ਕਵਿਤਾਵਾਂ ਦੇ ਰੰਗ ਨੇ, ਜਿਸ ਦੇ ਵਿੱਚੋਂ ਇੱਕ ਰਬਾਬ ਰੋਂਦੀ ਹੈ, ਪਰ ਉਸ ਤੋਂ ਅੱਗੇ 27 ਨੰਬਰ ਪੇਜ ਦੇ ਉੱਤੇ ਹੈ ਕਿ ਰੰਗਰੇਟਾ ਗੁਰੂ ਕਾ ਬੇਟਾ।
ਹਾਂਜੀ,
ਜਦੋਂ ਆਪਾਂ ਕਾਸਟਿਜ਼ਮ ਦੀ ਗੱਲ ਕਰਦੇ ਹਾਂ, ਬਾਬਾ ਜੀਵਨ ਸਿੰਘ ਹੋਣਾ ਦੀ ਗੱਲ ਕਰਦੇ ਹਾਂ, ਅੱਜ ਸਾਡੇ ਸਮਾਜ ਦੇ ਵਿੱਚ, ਪੰਜਾਬੀ ਸਮਾਜ ਦੀ ਜੇ ਗੱਲ ਕਰੀਏ ਤਾਂ ਕਿਤੇ ਵੀ ਚੇਤਿਆਂ ਦੇ ਵਿੱਚ ਮੈਨੂੰ ਲੱਗਦਾ ਕਿ ਬਹੁਤ ਘੱਟ ਚੇਤੇ ਕੀਤਾ ਜਾਂਦਾ ਬਾਬਾ ਜੀਵਨ ਸਿੰਘ ਹੋਣਾ ਨੂੰ।
ਬਿਲਕੁਲ ਜੀ। ਅਸਲ ਦੇ ਵਿੱਚ ਜਦੋਂ ਅਸੀਂ ਸਿੱਖ ਧਰਮ ਦੀ ਗੱਲ ਕਰਦੇ ਹਾਂ, ਅੱਜ ਜਿਹੜਾ ਸਿੱਖ ਧਰਮ ਜਿਹਨੂੰ ਅਸੀਂ ਮੇਨ ਸਟਰੀਮ ਸਿੱਖ ਧਰਮ ਕਹਿ ਰਹੇ ਹਾਂ, ਇਹ ਉਸ ਸਿੱਖ ਧਰਮ ਨਾਲੋਂ ਜਿਹੜਾ ਜਿਹਦੀ ਗੱਲ ਬਾਬੇ ਨਾਨਕ ਤੋਂ ਤੁਰੀ, ਜੋ ਗੁਰੂਆਂ ਨੇ ਕੀਤੀ, ਜੋ ਖਾਲਸੇ ਦੇ ਵਿੱਚ ਦਿਸਦੀ ਹੈ, ਜੋ ਉਸ ਤੋਂ ਬਾਅਦ ਦੇ ਇਤਿਹਾਸ 'ਚ ਦਿਸਦੀ ਹੈ, ਜੋ ਬੰਦੇ ਬਹਾਦਰ 'ਚ ਦਿਸਦੀ ਹੈ, ਜੋ ਬਾਬਾ ਜੀਵਨ ਸਿੰਘ ਵਾਲੇ, ਇਹ ਸਾਰੇ ਉਸ ਦੇ ਵਿੱਚ ਪਈ ਹੈ।
ਜੀ ਜੀ
ਜਿਹੜੀ ਉਹਦੀ ਰੂਹ ਹੈ, ਉਹ ਰੂਹ ਅੱਜ ਸਾਡੇ ਇੱਥੇ ਗਾਇਬ ਹੈ, ਉਹ ਨਹੀਂ ਹੈ ਇੱਥੇ।
ਮਨਫੀ ਹੈ। ਹੂੰ
ਇਹ ਸਿਰਫ ਉਹਦਾ ਬਾਹਰੀ ਰੂਪ ਕਿ ਸਾਡਾ ਪਹਿਰਾਵਾ ਕੀ ਹੈ, ਸਾਡਾ ਖਾਣ ਪਾਣ ਕੀ ਹੈ, ਅਸੀਂ ਦਾੜ੍ਹੀ ਰੱਖੀ ਹੋਈ ਹੈ ਕਿ ਨਹੀਂ ਰੱਖੀ, ਮਤਲਬ ਇਹਨਾਂ ਚੀਜ਼ਾਂ ਦਾ। ਅਤੇ ਅਸਲ ਦੇ ਵਿੱਚ ਜਿਹੜੀਆਂ ਗੱਲਾਂ ਦੇ ਖਿਲਾਫ ਉਹ ਆਵਾਜ਼ ਉਠਾਉਂਦੇ ਰਹੇ, ਜਿਹੜੀਆਂ ਚੀਜ਼ਾਂ ਨੂੰ ਉਹ ਤੋੜਨਾ ਚਾਹੁੰਦੇ ਸੀ, ਅੱਜ ਧਰਮ ਉਹਨਾਂ ਚੀਜ਼ਾਂ ਦੀ ਰਾਖੀ ਕਰਦਾ ਤੁਹਾਨੂੰ ਦਿਸ ਰਿਹਾ।
ਨਜ਼ਰ ਆਉਂਦਾ ਗਾ।
ਹਾਂ, ਤਾਂ ਉਹਦੇ 'ਚ ਵੀ ਇਹ ਰੰਗਰੇਟਾ ਗੁਰੂ ਕਾ ਬੇਟਾ ਜਿਹੜਾ,
ਜਿਹੜੀ ਇੱਕ ਕਵਿਤਾ ਜਿਹੜੀ ਨਿਕਲ ਕੇ ਸਾਹਮਣੇ ਆਉਂਦੀ।
ਹਾਂਜੀ, ਜਿਹੜੀ ਕਵਿਤਾ ਇਹ ਹੈ ਵੀ ਕਿ ਜਦੋਂ ਗੁਰੂ ਘਰਾਂ ਦੇ ਵਿੱਚ ਮਤਲਬ ਤੁਸੀਂ ਦਲਿਤਾਂ ਨੂੰ ਵੜਨ ਨਹੀਂ ਦਿੰਦੇ ਜਾਂ ਉਹਨਾਂ ਦੇ ਬਾਈਕਾਟ ਹੁੰਦੇ ਨੇ ਪਿੰਡਾਂ ਦੇ ਵਿੱਚ ਵੀ ਇਹਨਾਂ ਨੂੰ ਅਸੀਂ ਖੇਤਾਂ 'ਚ ਨਹੀਂ ਵੜਨ ਦੇਣਾ, ਤਾਂ
ਹੂੰ ਜੀ। ਹੂੰ ਬਿਲਕੁਲ, ਬਹੁਤ ਪਿੰਡਾਂ ਦੇ ਵਿੱਚ ਹੋਕੇ ਤੱਕ ਵੀ ਆਏ ਨੇ।
ਹਾਂ
ਜ਼ਮੀਨ ਦੇ ਜਿਹੜੇ ਆਪਣਾ ਸੰਗਰੂਰ ਵਾਲਾ ਏਰੀਆ ਦੇਖੀਏ ਕਿ ਤੀਜੇ ਹਿੱਸੇ ਦੀ ਜ਼ਮੀਨ ਦੇ ਘੋਲ ਵੀ ਚੱਲੇ ਨੇ ਇਹਨਾਂ ਨੂੰ ਲੈ ਕੇ।
ਬਿਲਕੁਲ ਹਾਂ, ਤਾਂ ਮਤਲਬ ਉਹ ਜਿਹੜਾ ਰੰਗਰੇਟਾ ਗੁਰੂ ਕਾ ਬੇਟਾ ਜਿਹਦੇ ਵਾਸਤੇ ਵਰਤਿਆ ਗਿਆ ਬਾਬਾ ਜੀਵਨ ਸਿੰਘ ਵਾਸਤੇ, ਉਹ ਸਿਰ ਲੈ ਕੇ ਆਇਆ ਸੀ ਗੁਰੂ ਦਾ, ਆਪਦੀ ਜਾਨ ਨੂੰ ਤਲੀ ਤੇ ਰੱਖ ਕੇ।
ਜੀ। ਹੂੰ
ਮਤਲਬ ਇਹ ਉਹ ਹੈ ਜਿਹਨੂੰ ਫਿਰ ਗੁਰੂ ਨੇ ਕਿਹਾ ਕਿ ਮੇਰਾ ਬੇਟਾ ਹੈ।
ਜੀ। ਹੂੰ
ਇਹ ਬੇਟਾ ਕਹਿਣ ਦੇ ਬਹੁਤ ਵੱਡੇ ਅਰਥ ਨੇ ਕਿ ਤੁਸੀਂ ਸਦੀਆਂ ਤੋਂ ਦਰਕਾਰੀ ਹੋਈ ਇੱਕ ਜਮਾਤ ਨੂੰ ਆਪਦੇ ਵਿੱਚ ਸ਼ਾਮਲ ਕਰਦੇ ਹੋ।
ਹੂੰ
ਜੋ ਤੁਸੀਂ ਪੰਜ ਪਿਆਰਿਆਂ ਦਾ ਇਤਿਹਾਸ ਦੇਖਦੇ ਹੋ ਤਾਂ ਉਹਦੇ 'ਚ ਵੱਡੀਆਂ ਜਾਤਾਂ ਦੇ ਨਹੀਂ ਹੈ, ਉਹ ਉਹਨਾਂ ਲੋਕਾਂ ਨੂੰ ਜਿਨ੍ਹਾਂ ਨੂੰ ਗੁਰੂ ਆਪਦੇ ਪੁੱਤ ਬਣਾਉਂਦਾ ਹੈ।
ਜੀ। ਜੀ।
ਅੱਜ ਅਸੀਂ ਫੇਰ ਉਹਨਾਂ ਲੋਕਾਂ ਨੂੰ, ਉਹਨਾਂ ਜਾਤਾਂ ਨਾਲ ਸੰਬੰਧਿਤ ਲੋਕਾਂ ਨੂੰ ਸਿੱਖ ਧਰਮ ਦੇ ਵਿੱਚੋਂ ਬਾਹਰ ਕੱਢ ਰਹੇ ਹਾਂ।
ਹੂੰ
ਤਾਂ ਇੱਕ ਤਰ੍ਹਾਂ ਨਾਲ ਮਤਰੇਇਆਂ ਵਾਲਾ ਜਿਹੜਾ ਸਲੂਕ ਹੈ ਉਹਦੇ ਚੋਂ ਹੀ ਇਹ ਲਾਈਨਾਂ ਲਿਖੀਆਂ ਗਈਆਂ ਸੀ।
ਜੀ, ਕੁਝ ਲੈਣਾ ਜੇ ਸੁਣਾਓ ਤਾਂ।
ਹਾਂ, ਕਿ ਹੇ ਗੁਰੂ, ਰੰਗਰੇਟਾ ਗੁਰੂ ਘਰ ਦੇ ਬਾਹਰ ਖੜਾ ਹੈ, ਉਹਦੇ ਹੱਥਾਂ 'ਚ ਅੱਜ ਗੁਰੂ ਦਾ ਸਿਰ ਨਹੀਂ, ਮਤਰੇਪਣ ਦਾ ਬੇਦਾਵਾ ਹੈ।
ਜੀ। ਹੂੰ
ਹੇ ਗੁਰੂ, ਉਹਨੇ ਤਾਂ ਕਦੇ ਬੇਦਾਵਾ ਨਹੀਂ ਲਿਖਿਆ, ਉਹਦੇ ਪੈਰ ਤੇਰੇ ਕਦਮਾਂ ਮਗਰ ਟਿਕੇ, ਸੁੰਨੀ ਰਾਤ ਜਦ ਤੂੰ ਗੜ੍ਹੀ ਚੋਂ ਤੁਰਿਆ। ਉਹਦੇ ਲਹੂ ਦੀ ਮਹਿਕ ਘੁਲੀ ਹੈ ਚਮਕੌਰ ਦੀ ਮਿੱਟੀ 'ਚ, ਉਹਦਾ ਲਹੂ ਇੱਕ ਮਿੱਕ ਹੈ ਜੁਝਾਰ ਅਜੀਤ ਦੇ ਲਹੂ ਨਾਲ।
ਜੀ।
ਉਹ ਜੋ ਕਦੇ ਦਿੱਲੀਓਂ ਆਇਆ ਗੁਰੂ ਦਾ ਸੀਸ ਲੈ, ਜਿਹਦਾ ਸਿਰ ਸੀਸ ਬਣਿਆ ਤੇਰੀ ਕਲਗੀ ਪਹਿਨ, ਜਿਸ ਨੂੰ ਤੂੰ ਜੇਠਾ ਪੁੱਤ ਕਹਿ ਪਿਆਰਿਆ, ਅੱਜ ਮਤਰੇਪਣ ਦਾ ਪਰਵਾਨਾ ਫੜੀ ਤੇਰੇ ਦਰ ਦੇ ਬਾਹਰ ਖੜਾ ਹੈ।
ਹੂੰ
ਹੇ ਗੁਰੂ, ਉਹਨੇ ਤਾਂ ਕਦੇ ਬੇਦਾਵਾ ਨਹੀਂ ਲਿਖਿਆ।
ਜੀ।
ਹੇ ਗੁਰੂ, ਫਿਰ ਇਹ ਮਤਰੇਪਨ ਦਾ ਬੇਦਾਵਾ ਕਿਸ ਲਿਖਿਆ ਹੈ? ਹੇ ਗੁਰੂ, ਕੀ ਇਹ ਤੂੰ ਲਿਖਿਆ ਸੀ? ਹੇ ਗੁਰੂ, ਹੁਣ ਇਹ ਬੇਦਾਵਾ ਕੌਣ ਪਾੜੇਗਾ?
ਹੂੰ ਅੱਗੇ ਇਸ ਤੋਂ ਬਾਅਦ ਜੇ ਅਗਲੀ ਕਵਿਤਾ ਵੱਲ ਪਰਤਦੇ ਹਾਂ, ਬਹੁਤ ਸਾਰੀਆਂ ਕਵਿਤਾਵਾਂ ਨੇ। ਕਾਸਟਿਜ਼ਮ ਦੇ ਉੱਤੇ ਜੇ ਆਪਾਂ ਗੱਲ ਕਰੀਏ, ਤੁਸੀਂ ਅੱਗੇ ਲਿਖੀਏ ਕਿ ਨੀਚਾਂ ਅੰਦਰ ਨੀਚ ਜਾਤ, ਮਾਮਲਾ ਸਿਰਫ ਨੀਚਾਂ ਨਾਲ ਖੜਨ ਦਾ ਨਹੀਂ ਸੀ, ਹਮਦਰਦੀ ਕਰਨ ਦਾ ਨਹੀਂ ਸੀ, ਨੀਚਾਂ ਨਾਲ ਨੀਚ ਹੋ ਕੇ ਦੁਨੀਆ ਨੂੰ ਤਸੱਵਰ ਕਰਨ ਦਾ ਸੀ।
ਹਾਂਜੀ,
ਇਹ ਤੁਹਾਨੂੰ ਲੱਗਦਾ ਕਿ ਨਹੀਂ ਹੋ ਰਿਹਾ? ਅਸੀਂ ਗੱਲ ਤਾਂ ਕਰਦੇ ਹਾਂ ਕਿ ਅਸੀਂ ਅੱਜ ਬਰਾਬਰ ਹੋ ਗਏ ਹਾਂ, ਅਸੀਂ ਇਹ ਵੀ ਕਹਿ ਦਿੰਦੇ ਹਾਂ ਕਿ ਨਹੀਂ ਹੁਣ ਉਹ ਸਮਾਂ ਨਹੀਂ ਰਹਿ ਗਿਆ ਕਿ ਅੱਗੇ ਸੀਰੀ ਨੂੰ ਕਹਿ ਦਿੰਦੇ ਸੀ ਖੁਰਲੀ ਕੋਲੇ ਬਹਿ ਜਾ, ਹੁਣ ਤਾਂ ਸਾਡੇ ਨਾਲ ਬਹਿ ਕੇ ਰੋਟੀ ਖਾਂਦਾ, ਪਰ ਮਾਨਸਿਕਤਾ ਤਾਂ ਸਾਡੇ ਉੱਥੇ ਹੀ ਪਈ ਹੈ ਨਾ ਹਜੇ ਵੀ।
ਮਤਲਬ ਬਹੁਤ ਵੱਡੇ ਪੱਧਰ ਤੇ ਜਿਹੜਾ ਵਿਤਕਰਾ ਤੇ ਜਿਹੜਾ ਦਲਿਤ ਉਸ ਨਾਲ ਹੈਗਾ, ਬਹੁਤ ਵੱਡੇ ਪੱਧਰ ਤੇ ਅੱਜ ਵੀ ਚੱਲਦਾ।
ਹੂੰ
ਇਹ ਕਹਿ ਸਕਦੇ ਹਾਂ ਕਿ ਹਿੰਦੁਸਤਾਨ ਦੀਆਂ ਬਾਕੀ ਸਟੇਟਾਂ ਦੇ ਮੁਕਾਬਲੇ ਪੰਜਾਬ ਦੇ ਵਿੱਚ ਮੁਕਾਬਲਤਨ ਘੱਟ ਹੋਊਗਾ, ਪਰ ਐ ਨਹੀਂ ਹੈ ਵੀ ਨਹੀਂ ਹੈਗਾ।
ਘੱਟ ਹੈ। ਹੂੰ ਹੂੰ
ਤੇ ਇਹਦੇ ਵਿੱਚ ਹੀ ਕਵਿਤਾ ਦੇ ਵਿੱਚ ਇੱਕ ਲਾਈਨ ਆਉਂਦੀ ਹੈ ਕਿ ਹਾਂ ਉਹ ਭਈਆ ਦੇ ਸ਼ਬਦ ਨਾਨਕ ਦੇ ਦੁਸ਼ਮਣ ਹਨ। ਇਸੇ ਕਵਿਤਾ ਦੀ ਜਿਹੜੀ ਤੁਸੀਂ ਗੱਲ ਕਰ ਰਹੇ ਹੋ।
ਜਿਹੜਾ ਪੰਜਾਬ 'ਚ ਇਹ ਗੱਲ ਚਰਚਾ ਚੱਲਦੀ ਹੈ, ਭਈਏ ਬਾਹਰ ਕੱਢ ਦਿਓ।
ਹਾਂ ਹਾਂ ਹਾਂ, ਭਈਏ ਬਾਹਰ ਕੱਢ ਦਿਓ। ਜਿਹੜਾ ਇਹ ਸ਼ਬਦ, ਜਿਹੜਾ ਇਹ ਸੰਬੋਧਨ ਹੈ, ਇਹ ਨਾਨਕ ਦਾ ਦੁਸ਼ਮਣ ਹੈ।
ਹੂੰ
ਨਾਨਕ ਦੇ ਵਾਸਤੇ ਤਾਂ ਸਾਰੀ ਦੁਨੀਆ, ਸਾਰੇ ਲੋਕ ਉਹਦੇ ਆਪ ਦੇ ਸੀ। ਉਹਦਾ ਪਿਆਰ ਤੇ ਭਾਈਚਾਰੇ ਦਾ ਜਿਹੜਾ ਸੰਦੇਸ਼ ਸੀ ਉਹ ਦਿੱਤਾ ਸੀ ਨਾਨਕ ਨੇ।
ਹੂੰ ਜੀ
ਤਾਂ ਇੱਥੇ ਵੀ ਨੀਚਾ ਅੰਦਰ, ਤੇ ਜੇ ਤੁਸੀਂ ਦੁਨੀਆ ਨੂੰ ਪਿਆਰ ਤੇ ਮੁਹੱਬਤ ਦਾ ਸੰਦੇਸ਼ ਦੇਣਾ ਹੈ, ਜੇ ਤੁਸੀਂ ਦੁਨੀਆ ਨੂੰ ਮਿਹਨਤਕਸ਼ ਲੋਕਾਂ ਦੇ ਵਾਸਤੇ ਚੰਗੇ ਬਣਾਉਣ ਦੀ ਗੱਲ ਕਰਨੀ ਹੈ, ਤਾਂ ਤੁਹਾਨੂੰ ਨੀਚਾਂ ਦੇ ਨਾਲ ਹੀ ਖੜਨਾ ਪਊਗਾ।
ਜੀ
ਉੱਚਿਆਂ ਦੇ ਨਾਲ ਖੜ੍ਹ ਕੇ ਉਹ ਸੰਦੇਸ਼ ਦਿੱਤਾ ਹੀ ਨਹੀਂ ਜਾ ਸਕਦਾ। ਸ਼ਾਇਦ ਉਸੇ ਕਰਕੇ ਹੀ ਬਾਬੇ ਨੇ ਕਿਹਾ ਸੀ ਕਿ ਨੀਚਾ ਅੰਦਰ ਨੀਚ ਜਾਤ, ਨੀਚਾ ਹੁਅਤ ਨੀਚ।
ਹੂੰ ਹੂੰ
ਮਤਲਬ ਉਹਨਾਂ ਦੇ ਨਾਲ ਕਿ ਮੈਂ ਉਹਨਾਂ ਦੇ ਨਾਲ ਖੜਾ ਹੋਇਆ ਜਿਨ੍ਹਾਂ ਨੂੰ ਤੁਸੀਂ ਸਭ ਤੋਂ ਨੀਵੇਂ ਗਿਣਦੇ ਹੋ। ਪਰ ਅਸੀਂ ਸ਼ਾਇਦ ਉਹ ਗੱਲਾਂ ਫੇਰ ਭੁਲਾ ਕੇ ਉਹਨਾਂ ਨਾਲ ਉਹੀ ਵਿਤਕਰਾ ਤੇ ਉਹੀ ਜਿਹੜੀਆਂ ਗੱਲਾਂ ਨੇ ਉਹ ਚੱਲਦੀਆਂ ਸਾਡੇ ਸਮਾਜ।
ਹੂੰ ਜੀ। ਮਤਲਬ ਇਹ ਪਈਆਂ ਗੱਲਾਂ ਪੰਜਾਬ ਦੇ ਵਿੱਚ, ਜਿਵੇਂ ਮੈਂ ਗੱਲ ਕਰੀ ਆ ਕਿ ਬੰਦੇ ਅਕਸਰ ਜਦੋਂ ਆਪਾਂ ਕਿਸੇ ਨਾਲ ਗੱਲ ਕਰਦੇ ਹਾਂ, ਤੁਸੀਂ ਯੂਨੀਵਰਸਿਟੀ 'ਚ ਰਹਿੰਦੇ ਹੋ, ਮੈਂ ਵੀ ਰਿਹਾਂਗਾ, ਅੱਜ ਕੱਲ੍ਹ ਜਿਹੜੇ ਮੁੰਡੇ ਨੇ ਮਤਲਬ ਉੱਚੀਆਂ ਜਾਤਾਂ ਦੇ ਕਹਿ ਦਈਏ ਆਪਾਂ, ਉਹ ਕਹਿੰਦੇ ਕਿ ਨਹੀਂ ਯਾਰ ਹੁਣ ਤਾਂ ਮੈਂ ਆਪਦੇ ਉਸ ਦੋਸਤ ਨਾਲ ਬਹਿ ਕੇ ਵੀ ਖਾ ਲੈਂਦਾ। ਇਕੱਲਾ ਖਾਣਾ, ਜਿਵੇਂ ਤੁਸੀਂ ਕਹਿੰਦੇ ਇਕੱਲਾ ਖਾਣਾ ਜ਼ਰੂਰੀ ਨਹੀਂ ਹੈ ਕਿ ਤੁਹਾਡੇ ਮਨ ਦੇ ਵਿੱਚੋਂ ਗੱਲ ਜਾਣੀ ਵੀ ਚਾਹੀਦੀ ਹੈ ਕਿ ਖੂਨ ਤਾਂ ਇੱਕ ਹੀ ਨੇ।
ਨਹੀਂ, ਮੈਂ ਕਹਿਣਾ ਵੀ ਇਹ ਗੱਲਾਂ ਵੀ ਹੈਗੀਆਂ ਨੇ।
ਹੂੰ
ਮੇਰੇ ਆਪ ਬਥੇਰੇ ਦੋਸਤ ਨੇ ਜਿਨ੍ਹਾਂ ਨੂੰ ਮੈਂ ਇੱਦਾਂ ਦੇਖਦਾ, ਠੀਕ ਹੈ, ਤੇ ਕਿਸੇ ਹੱਦ ਤੱਕ ਇਹ ਚੰਗੀ ਗੱਲ ਹੈ, ਵਧੀਆ ਗੱਲ ਹੈ।
ਜੀ ਜੀ ਹੂੰ
ਪਰ ਜੇ ਆਪਾਂ ਇਹ ਕਹਿ ਦਈਏ ਕਿ ਸਾਰੇ ਕਿਤੇ ਇਹ, ਜਦੋਂ ਅਸੀਂ ਯੂਨੀਵਰਸਿਟੀਆਂ ਕਾਲਜਾਂ 'ਚ ਆਉਂਦੇ ਹਾਂ, ਹੋਰ ਆਉਂਦੇ ਹਾਂ, ਉੱਥੇ ਇੱਕ ਅੱਡ ਤਰ੍ਹਾਂ ਦੀ ਸਾਡਾ ਸਿੱਖਿਆ ਨਾਲ, ਅੱਡ ਤਰ੍ਹਾਂ ਦੇ ਵਿਚਾਰਾਂ ਨਾਲ ਵਾਹ ਪੈਂਦਾ, ਉੱਥੇ ਇਹ ਗੱਲਾਂ ਹੈਗੀਆਂ ਨੇ।
ਜੀ ਹੂੰ
ਪਰ ਜਦੋਂ ਤੁਸੀਂ ਬਾਈਕਾਟ, ਗੁਰਦੁਆਰਿਆਂ 'ਚ ਅੰਦਰ ਜਾਣ ਨਹੀਂ ਦੇਣਾ, ਠੀਕ ਹੈ, ਉਹਨਾਂ ਨੂੰ ਮਤਲਬ ਤੁਸੀਂ ਉਹਨਾਂ ਦੇ ਵਿਆਹਾਂ ਸ਼ਾਦੀਆਂ ਵਾਸਤੇ ਗੁਰੂ ਗ੍ਰੰਥ ਸਾਹਿਬ ਨਹੀਂ ਦੇਣਾ, ਜਿਹਦੇ ਕਰਕੇ ਅਗਲਿਆਂ ਨੂੰ ਅੱਡ ਗੁਰਦੁਆਰੇ, ਹਰੇਕ ਪਿੰਡ ਦੇ ਵਿੱਚ ਅੱਡ ਅੱਡ ਜਾਤੀਆਂ ਦੇ ਅੱਡ ਅੱਡ ਗੁਰਦੁਆਰੇ, ਅਸੀਂ ਸ਼ਮਸ਼ਾਨ ਘਾਟ ਵੀ ਅੱਡ ਨੇ।
ਜੀ ਹੂੰ ਸ਼ਮਸ਼ਾਨ ਘਾਟ ਵੀ ਅੱਡ ਨੇ ਬਹੁਤਿਆਂ ਦੇ।
ਜਦੋਂ ਤੁਸੀਂ ਉਹ ਦੇਖਦੇ ਹੋ ਤਾਂ ਤੁਹਾਨੂੰ ਉਹਦਾ ਦੂਜਾ ਰੂਪ ਵੀ ਉੱਥੇ ਨਜ਼ਰ ਆਉਂਦਾ ਹੈ।
ਜੀ ਹੂੰ ਇੱਕ ਪਾਸੇ ਤੁਸੀਂ ਵਿਰੋਧ 'ਚ ਖੜੇ ਹੋ, ਪਰ ਇੱਕ ਕਵਿਤਾ ਮੈਂ ਪੜ੍ਹ ਨਹੀਂ ਸਕਿਆਗਾ, ਪਰ ਉੱਥੇ ਤੁਸੀਂ ਕਹਿੰਦੇ ਕਿ ਮੈਂ ਰਾਸ਼ਟਰਵਾਦੀ ਬਣਨਾ ਚਾਹਣਾ।
ਤਾਂ
ਇਹ ਕਿਉਂ ਵੀ ਰਾਸ਼ਟਰਵਾਦੀ ਬਣਨਾ ਲਾਜ਼ਮੀ ਹੋਇਆ ਪਿਆ ਗਾ ਕਿ ਮੈਂ ਰਾਸ਼ਟਰਵਾਦੀ ਬਣਨਾ ਚਾਹੁੰਦਾ, ਮੈਂ ਦੁਕਾਨ ਵਾਲੇ ਨੂੰ ਕਹਿ ਦਿੱਤਾ ਕਿ ਕੋਈ ਜਿੰਦਰਾ ਲਿਆ ਦੇਵੇ ਜਿਹੜਾ ਮੈਂ ਬੁੱਲਾਂ ਤੇ ਲਾ ਸਕਾਂ।
ਹਾਂਜੀ, ਇਹ ਅਸਲ 'ਚ ਹਾਂ, ਇਹ ਵਿਅੰਗ ਹੈ।
ਇਹ ਵਿਅੰਗ ਕੀ ਹੈ ਤੁਹਾਡਾ?
ਅਸਲ ਦੇ ਵਿੱਚ ਇਹ ਕਵਿਤਾ ਵਿਅੰਗ ਦੇ ਰੂਪ ਦੇ ਵਿੱਚ ਲਿਖੀ ਗਈ ਹੈ ਕਿ ਜਦੋਂ ਉਹ ਕਹਿੰਦੇ ਨੇ ਕਿ ਤੂੰ ਰਾਸ਼ਟਰਵਾਦੀ ਬਣੋ ਤੁਸੀਂ, ਸਾਨੂੰ ਰਾਸ਼ਟਰਵਾਦ ਦੀ ਲੋੜ ਹੈ, ਹਿੰਦੁਸਤਾਨ ਨੂੰ ਅਸੀਂ ਮਹਾਨ ਰਾਸ਼ਟਰ ਬਣਾਉਣਾ ਹੈ, ਤਾਂ ਅਸਲ ਦੇ ਵਿੱਚ ਉਹ ਚਾਹੁੰਦੇ ਕੀ ਨੇ ਕਿ ਰਾਸ਼ਟਰਵਾਦੀ ਬਣਨ ਦਾ ਅਰਥ ਕੀ ਹੈ?
ਹਾਂ ਜੀ ਜੀ
ਉਹਦਾ ਮਤਲਬ ਹੈ ਕਿ ਸਭ ਤੋਂ ਪਹਿਲਾਂ ਤੁਸੀਂ ਆਪਣੀ ਜ਼ੁਬਾਨ ਦੇ ਉੱਤੇ ਜਿੰਦਾ ਲਾਓਗੇ, ਤੁਸੀਂ ਉਹਨਾਂ ਦੇ ਖਿਲਾਫ, ਰਾਜ ਸੱਤਾ ਦੇ ਖਿਲਾਫ, ਰਾਜ ਕਰਨ ਵਾਲਿਆਂ ਦੇ ਖਿਲਾਫ, ਜ਼ੁਲਮ ਕਰਨ ਵਾਲਿਆਂ ਦੇ ਖਿਲਾਫ ਜੇ ਕੁਛ ਨਹੀਂ ਬੋਲਦੇ, ਫੇਰ ਤੁਹਾਨੂੰ ਰਾਸ਼ਟਰਵਾਦੀ ਗਿਣਿਆ ਜਾ ਸਕਦਾ।
ਹੂੰ ਜੀ
ਤਾਂ ਇਸ ਸਟਾਇਰ ਦੇ ਰੂਪ ਦੇ ਵਿੱਚ ਹੈ ਕਿ ਕੋਈ ਜਿੰਦਰਾ ਲਿਆ ਦੇਵੋ ਜਿਹੜਾ ਮੈਂ ਬੁੱਲ੍ਹਾਂ ਤੇ ਲਾ ਸਕਾਂ। ਮੈਂ ਛੱਡ ਦਿੱਤਾ ਹੈ ਪਸੰਦੀਦਾ ਖਾਣਾ, ਮੈਂ ਬਦਲ ਲਿਆ ਹੈ ਆਪਣਾ ਪਹਿਰਾਵਾ, ਮੈਂ ਮੇਰਾ ਤੇ ਮੇਰੇ ਬੱਚਿਆਂ ਦਾ ਨਾਮ ਵੀ ਬਦਲ ਲਵਾਂਗਾ, ਬਸ ਮਿਲ ਜਾਵੇ ਕੋਈ ਰਾਸ਼ਟਰਵਾਦੀ ਨਾਂ।
ਹੂੰ ਜੀ।
ਮੈਂ ਬੰਦ ਕਰ ਦਿੱਤੀ ਹੈ ਆਪਣੇ ਇਸ਼ਟ ਦੀ ਪੂਜਾ, ਤੁਸੀਂ ਜੇ ਕਹੋ ਮੈਂ ਸਾਹ ਵੀ ਤੁਹਾਥੋਂ ਪੁੱਛ ਕੇ ਲਵਾਂਗਾ, ਕਿਉਂਕਿ ਮੈਂ ਰਾਸ਼ਟਰਵਾਦੀ ਬਣਨਾ ਚਾਹੁੰਦਾ।
ਹੂੰ ਹੂੰ ਜੀ। ਬਣਨਾ ਚਾਹੁੰਦਾ ਹਾਂ ਜੀ।
ਕਿਉਂਕਿ ਉਹਨਾਂ ਨੇ ਇਹ ਸ਼ਰਤ ਬਣਾਤੀ ਕਿ ਤੁਸੀਂ ਜਿੱਦਾਂ ਅੱਜ ਘੱਟ ਗਿਣਤੀਆਂ ਨਾਲ ਹੁੰਦਾ ਹੈ ਕਿ ਤੁਸੀਂ ਤਾਂ ਜੀ ਪਾਕਿਸਤਾਨ ਚਲੇ ਜਾਓ, ਤੁਸੀਂ ਤਾਂ ਹੈ ਹੀ ਨਹੀਂ ਭਾਰਤ ਦੇ ਹਿੱਸਾ ਹੀ ਨਹੀਂ ਹਾਂ।
ਹੂੰ ਜੀ। ਹੂੰ ਬਿਲਕੁਲ ਜੀ।
ਭਾਰਤ ਦਾ ਹਿੱਸਾ ਜਿਹੜਾ ਆਹ ਖਾਣਾ ਖਾਂਦਾ ਹੋਊ, ਆਹ ਪਹਿਰਾਵਾ ਪਹਿਨਦਾ ਹੋਊ, ਆਹ ਇਸ਼ਟ ਨੂੰ ਮੰਨਦਾ ਹੋਊ, ਉਹ ਭਾਰਤ ਦਾ ਹਿੱਸਾ ਹੈ, ਬਾਕੀ ਤਾਂ ਹੈ ਨਹੀਂ।
ਹੂੰ
ਜਿਹੜੀ ਇਹ ਐਕਸਕਲੂਜਨਰੀ ਉਹਨਾਂ ਦੀ ਅਪਰੋਚ ਹੈ, ਇਹ ਉਹਦੇ ਤੇ ਇੱਕ ਸਟਾਇਰ ਹੈ ਕਿ ਤੁਹਾਡੇ ਰਾਸ਼ਟਰਵਾਦ ਦਾ ਮਤਲਬ ਹੈ ਆਹ ਚੀਜ਼ ਹੈ, ਤੁਸੀਂ ਬਾਕੀ ਸਾਰਿਆਂ ਨੂੰ ਇਹਦੇ ਰਾਸ਼ਟਰ ਦੇ ਵਿੱਚੋਂ ਬਾਹਰ ਕੱਢਣਾ ਚਾਹੁੰਦੇ ਹੋ।
ਜੀ ਜੀ। ਮਤਲਬ ਇਹ ਕਵਿਤਾ ਤੁਹਾਡੀ ਵਿਅੰਗ ਕਰਦੀ ਨਜ਼ਰ ਆਉਂਦੀ ਹੈ ਨਾ ਇਸ ਦੇ ਉੱਤੇ।
ਹਾਂਜੀ।
ਅੱਗੇ ਜੇ ਆਪਾਂ ਹੋਰ ਕਵਿਤਾਵਾਂ ਵੱਲ ਪਰਤੀਏ, ਤੁਸੀਂ ਲਿਖਤ ਫਾਸ਼ੀਵਾਦ ਦੇ ਹਾਰ ਜਾਣ ਦਾ ਜਸ਼ਨ, ਪਾਸ਼ ਨਾਲ ਸੰਵਾਦ ਵੀ ਰਚਾਉਣੇ ਹੋ ਤੁਸੀਂ, ਹੈ ਨਾ, ਲੈਨਿਨ ਦਾ ਬੁੱਤ ਵੀ ਹੈ।
ਹੂੰ ਹੂੰ
ਜਿਹੜੀ ਆਪਾਂ ਜੇ ਗੱਲ ਕਰੀਏ ਰਾਮ ਮੰਦਿਰ ਦੀ, ਆਪਾਂ ਪਹਿਲਾਂ ਸ਼ੁਰੂਆਤ ਦੇ ਵਿੱਚ ਗੱਲ ਕਰੀ ਸੀ, ਇਸ ਦੇ ਉੱਤੇ ਵੀ ਤੁਹਾਡੀ ਇੱਕ ਕਵਿਤਾ ਹੈਗੀ, ਉਸ ਦੀ ਗੱਲ ਕਰੀਏ, ਉਹਦੇ ਕੁਝ ਅੰਸ਼ ਸਾਡੇ ਨਾਲ ਸਾਂਝੇ ਜੇ ਕਰ ਦਿਓ ਪਹਿਲਾਂ।
ਹਾਂਜੀ ਹਾਂਜੀ, ਬਹੁਤ ਛੋਟੀ ਕਵਿਤਾ, ਬਸ ਇੱਕ ਪੇਜ ਦੀ, ਤੇ ਕਵਿਤਾ ਦਾ ਨਾਮ ਹੈ ਕੱਲ੍ਹ ਮੈਂ ਗੈਰ ਹਾਜ਼ਰ ਰਹਾਂਗਾ।
ਜੀ ਜੀ।
ਤਾਂ ਇਹ ਉਸ ਦੌਰ ਦੇ ਵਿੱਚ ਜਦੋਂ ਮੋਮਬੱਤੀਆਂ ਤੇ ਹਾਂ ਜਦੋਂ ਇਹ ਚੱਲਿਆ ਸਾਰਾ, ਮੈਂ ਪੰਜਾਬ ਯੂਨੀਵਰਸਿਟੀ ਦੇ ਵਿੱਚ ਸੀ ਤੇ ਉੱਥੇ ਮੈਂ ਦੇਖਿਆ ਵੀ ਯੂਨੀਵਰਸਿਟੀਆਂ ਘੱਟੋ ਘੱਟ ਇਹੋ ਜਿਹੀ ਸਿਆਸਤ ਦਾ ਅਖਾੜਾ ਐਡੇ ਇਸ ਰੂਪ ਦੇ ਵਿੱਚ ਬਣਦੀਆਂ ਵੀ ਵੱਡੇ ਪੱਧਰ 'ਤੇ ਭੀੜ ਆ ਕੇ ਉੱਥੇ ਪਟਾਕੇ ਚਲਾ ਰਹੀ ਹੈ, ਦੀਵੇ ਬਾਲ ਰਹੀ ਹੈ, ਤੁਸੀਂ ਆਪਦੇ ਇਸ਼ਟ ਨੂੰ ਮੰਨੋ।
ਪਿਛਲੇ ਸਮੇਂ ਦੇ ਵਿੱਚ ਹਾਂ।
ਪਰ ਮੈਂ ਉੱਥੇ ਦੇਖਿਆ ਵੀ ਉੱਥੇ ਤਾਂ ਬਹੁਤ ਸਟੇਟਾਂ ਦੇ ਮਤਲਬ ਸਟੂਡੈਂਟ ਪੜ੍ਹਦੇ ਹੈ, ਉੱਥੇ ਮੁਸਲਿਮ ਸਟੂਡੈਂਟ ਮੈਂ ਸਹਿਮੇ ਹੋਏ ਦੇਖੇ।
ਹੂੰ
ਤਾਂ ਉਹਦੇ 'ਚੋਂ ਮੈਨੂੰ ਲੱਗਿਆ ਵੀ ਯਾਰ ਇਸ ਵੀ ਰਾਮ ਨੂੰ ਮੰਨਣਾ, ਰਾਮ ਦੀ ਪੂਜਾ ਕਰਨੀ, ਮੈਨੂੰ ਕਿਸੇ ਨਾਲ ਕੋਈ ਸਮੱਸਿਆ ਨਹੀਂ ਹੈ, ਕੋਈ ਮੰਨਦਾ ਉਹਨੂੰ ਆਪਦਾ ਇਸ਼ਟ ਮੰਨਦਾ, ਪਰ ਇਸ ਤਰ੍ਹਾਂ ਦੇ ਮਾਹੌਲ ਦੇ ਵਿੱਚ ਜਿੱਥੇ ਤੁਸੀਂ ਦੂਜਿਆਂ ਨੂੰ ਦਹਿਸ਼ਤ ਜ਼ਦਾ ਕਰ ਰਹੇ ਹੋ ਵੀ ਮੈਂ ਉਹਦੇ 'ਚ ਹਾਜ਼ਰ ਤਾਂ ਨਹੀਂ ਰਹਿ ਸਕਦਾ।
ਹੂੰ
ਤਾਂ ਉਹਦੇ 'ਚੋਂ ਹੀ ਇਹ ਮਤਲਬ ਕੁਛ ਲਾਈਨਾਂ ਨਿਕਲੀਆਂ ਸੀ ਕਿ ਕੱਲ੍ਹ ਮੈਂ ਗੈਰ ਹਾਜ਼ਰ ਰਹਾਂਗਾ।
ਜੀ।
ਕਵਿਤਾ ਹੈਗੀ ਇਹ, ਕੱਲ੍ਹ ਮੈਂ ਗੈਰ ਹਾਜ਼ਰ ਰਹਾਂਗਾ ਰਾਮ ਦੀ ਆਰਤੀ 'ਚੋਂ, ਸੱਤਾ ਲਈ ਵਰਗਲਾਏ ਰਾਮ ਦੀ ਅਰਾਧਨਾ 'ਚੋਂ, ਇੱਕ ਝੂਠ ਨੂੰ ਸਿੰਘਾਸਣ ਦਾ ਪੌੜ ਬਣਦਿਆਂ ਦੇਖਣਾ ਮੇਰੇ ਲਈ ਮੁਮਕਿਨ ਨਹੀਂ, ਚਾਹੇ ਕਿ ਕੋਈ ਫਰਕ ਨਹੀਂ ਪਵੇਗਾ ਝੂਠ ਦੇ ਉਸਰੇ ਗੁੰਬਦ ਨੂੰ, ਪਰ ਗੈਰ ਹਾਜ਼ਰੀ ਲਵਾਉਣਾ ਮੇਰਾ ਹੱਕ ਤਾਂ ਬਣਦਾ ਹੀ ਹੈ।
ਹੂੰ ਹੂੰ
ਚਾਹੀਦਾ ਤਾਂ ਸੀ ਕਿ ਸਾਰਾ ਮੁਲਕ ਹੀ ਗੈਰ ਹਾਜ਼ਰ ਰਹੇ, ਪਰ ਮੁਲਕ ਤਾਬਿਆ 'ਚ ਚੱਲਦਾ ਹੈ, ਮੇਰੇ ਤੇ ਕੋਈ ਬੰਦਿਸ਼ ਨਹੀਂ, ਮੈਂ ਉਹਨਾਂ 'ਚ ਖੜਾ ਹੋਵਾਂਗਾ ਜਿਹੜੇ ਅਜੇ ਮੁਲਕ 'ਚ ਸ਼ਾਮਲ ਨਹੀਂ।
ਹੂੰ
ਇੰਨੀ ਹੀ ਕਵਿਤਾ ਹੈ ਕਿ ਮੈਂ ਉੱਥੇ ਆਪਦੇ ਆਪ ਨੂੰ ਪਾਇਆ ਵੀ ਮੈਂ ਉਹਨਾਂ ਲੋਕਾਂ ਨਾਲ ਖੜਾ ਜਿਹੜੇ ਇੱਥੇ ਦਹਿਸ਼ਤ ਜ਼ਿਆਦਾ ਹੋ ਰਹੇ ਨੇ।
ਤੁਹਾਨੂੰ ਲੱਗਦਾ ਹੈ ਕਿ ਇਹ ਸਭ ਕੁਝ ਮਤਲਬ ਆਉਣ ਵਾਲੀਆਂ ਚੋਣਾਂ ਨੂੰ ਦੇਖ ਕੇ ਕੀਤਾ ਗਿਆ ਹੈਗਾ?
ਇਹ 'ਚ ਤਾਂ ਕੋਈ ਮਤਲਬ ਦੋ ਰਾਏ ਹੀ ਨਹੀਂ ਹੈ, ਇਹ ਤਾਂ ਬਹੁਤ ਸਾਫ਼ ਹੈ ਕਿ ਇਹ ਸਾਰਾ ਇੱਕ ਉਹਨਾਂ ਦਾ ਇੱਕ ਪਾਰਟੀ ਦਾ ਇਹ ਸਿਸਟਮ ਹੀ ਹੈ ਕਿ ਫਿਰਕੂ ਆਧਾਰ 'ਤੇ ਲੋਕਾਂ ਨੂੰ ਪਾੜ ਕੇ ਵੰਡ ਕੇ ਵੋਟਾਂ ਲੈਣੀਆਂ। ਉਹਦੇ 'ਚੋਂ ਸਾਰੇ ਬਹੁਤ ਸਾਰੇ ਸਟੈਪ ਉਹਨਾਂ ਦੇ ਨਿਕਲਦੇ ਨੇ।
ਜੀ
ਕਸ਼ਮੀਰ ਦੀ ਧਾਰਾ ਵਾਲਾ ਕੁਐਸਚਨ ਵੀ ਹੈ, ਆ ਜਿਹੜਾ ਹੁਣ ਇਹਨਾਂ ਨੇ ਇਹ ਨੈਸ਼ਨਲ ਰਜਿਸਟਰ ਆ, ਉਹ ਹੈ, ਇਹ ਸਾਰੀਆਂ ਚੀਜ਼ਾਂ ਉਸੇ ਗੱਲ ਦੇ ਵਿੱਚ ਉੱਥੇ ਫਿਰਕੂ ਧਰੁਵੀਕਰਨ ਵਾਸਤੇ ਨਿਕਲੀਆਂ ਹੋਈਆਂ ਨੇ।
ਜੀ। ਜਾਂਦੇ ਜਾਂਦੇ ਇਹ ਵੀ ਦੱਸ ਦਿਓ ਕਿ ਕਵਿਤਾ ਤੁਹਾਡੀ ਹੈ, ਜਿਵੇਂ ਆਪਾਂ ਪਾਸ਼ ਨੂੰ ਪੜ੍ਹਦੇ ਹਾਂ ਤਾਂ ਜਿਵੇਂ ਕਵਿਤਾ ਨੂੰ ਪੜ੍ਹਨਾ ਬੜਾ ਮੁਸ਼ਕਲ ਹੁੰਦਾ ਹੈਗਾ, ਸਮਝਣਾ ਬੜਾ ਮੁਸ਼ਕਲ ਹੁੰਦਾ, ਤੁਸੀਂ ਬਹੁਤ ਔਖੇ ਔਖੇ ਸ਼ਬਦ ਵੀ ਵਰਤੇ ਨੇ, ਇਹ ਆਮ ਬੰਦੇ ਤੱਕ ਕਿਵੇਂ ਪਹੁੰਚੂਗੀ? ਜਿਵੇਂ ਆਪਾਂ ਕਹਿੰਦੇ ਕਿ ਕਵੀ ਦਰਬਾਰ ਲੱਗਦੇ ਨੇ, ਪਾਤਰ ਹੋਣਾਂ ਨੂੰ ਜਿਸ ਤਰ੍ਹਾਂ ਸੈਲੀਬ੍ਰੇਟ ਕੀਤਾ ਜਾਣਾ ਚਾਹੀਦਾ ਸੀਗਾ, ਜਿਵੇਂ ਪਾਤਰ ਹੋਣੇ ਵਿੱਚ ਨਹੀਂ ਰਹੇ ਆਪਣੇ, ਉਸ ਤਰ੍ਹਾਂ ਨਹੀਂ ਆਮ ਬੱਚਿਆਂ ਤੱਕ ਵੀ ਨਹੀਂ ਪਹੁੰਚ ਪਾਈ ਗੱਲ।
ਦੋ ਗੱਲਾਂ ਨੇ ਇਹਦੇ 'ਚ। ਇੱਕ ਤਾਂ ਮੈਨੂੰ ਐਂ ਲੱਗਦਾ ਵੀ ਕਵਿਤਾ ਦਾ ਇੱਕ ਘੇਰਾ ਹੈ, ਅਸੀਂ ਐਂ ਨਹੀਂ ਕਰ ਸਕਦੇ ਕਿ ਕਵਿਤਾ ਗੀਤ ਨੂੰ ਰਿਪਲੇਸ ਕਰ ਸਕਦੀ ਹੈ।
ਹੂੰ
ਜਿਹੜਾ ਗੀਤ ਜਿੱਥੋਂ ਤੱਕ ਜਾ ਸਕਦਾ ਹੈ ਉੱਥੋਂ ਤੱਕ ਕਵਿਤਾ ਨਹੀਂ ਜਾ ਸਕਦੀ।
ਜੀ, ਨਹੀਂ ਜਾ ਸਕਦੀ।
ਤਾਂ ਇਹ ਤਾਂ ਇੱਕ ਸੀਮਤਾ ਹੀ ਅੱਡ ਹੈ।
ਹੂੰ
ਦੂਜੀ ਫਿਰ ਇਸ ਗੱਲ 'ਤੇ ਵੀ ਨਿਰਭਰ ਕਰਦਾ ਕਿ ਜਿਹੜਾ ਬੰਦਾ ਲਿਖ ਰਿਹਾ ਹੈ ਉਹਦੀ ਆਪਦੀ ਸਮਰੱਥਾ ਕਿੰਨੀ ਕੁ ਹੈ।
ਹੂੰ
ਜਿਵੇਂ ਜੇ ਕੋਈ ਸੁਰਜੀਤ ਪਾਤਰ ਦੀ ਅਸੀਂ ਗੱਲ ਕਰਦੇ ਹਾਂ ਜਾਂ ਉਦੋਂ ਬਾਅਦ ਤੁਸੀਂ ਸੰਤ ਰਾਮ ਉਦਾਸੀ ਦੀ ਗੱਲ ਕਰੋਗੇ ਤਾਂ ਉਹਨਾਂ ਕੋਲੇ ਕਲਮ ਦੀ ਉਹ ਤਾਕਤ ਸੀ ਵੀ ਉਹ ਬਹੁਤ ਵੱਡੀ ਦੁਨੀਆ ਦੀ ਉਸ ਤੱਕ ਉਹਨਾਂ ਦੀ ਪਹੁੰਚ ਸੀ, ਉਹਨਾਂ ਦੇ ਸ਼ਬਦ ਉਸ ਤੱਕ ਪਹੁੰਚਦੇ ਸੀ।
ਜੀ ਹੂੰ ਜੀ
ਇਹ ਸੀਮਤਾ ਹੀ ਮੈਨੂੰ ਲੱਗਦਾ ਮੇਰੇ 'ਚ ਵੀ ਹੈਗੀ ਆ ਵੀ ਮੇਰੀਆਂ ਐ ਨਹੀਂ ਹੈਗਾ ਵੀ ਇਹ ਆਮ ਬਹੁਤ ਵੱਡੇ ਉਸ ਤੱਕ ਪਹੁੰਚ ਸਕਣ, ਮੈਨੂੰ ਵੀ ਇਹ ਸੀਮਤਾ ਹੀ ਲੱਗਦੀ ਹੈ। ਇਹਦੀ ਭੂਮਿਕਾ ਲਿਖੀ ਹੈ ਡਾਕਟਰ ਸਰਜੀਤ, ਪੰਜਾਬੀ ਯੂਨੀਵਰਸਿਟੀ ਦੇ ਪ੍ਰੋਫੈਸਰ ਨੇ, ਉਹਨਾਂ ਨੇ ਲਿਖੀ ਹੈ।
ਜੀ
ਤਾਂ ਉਹਨਾਂ ਨੇ ਵੀ ਇੱਕ ਇਸ ਗੱਲ ਦੇ ਵਿੱਚ ਇਸ਼ਾਰਾ ਕੀਤਾ ਵੀ ਸੀਮਤਾਈਆਂ ਵੀ ਹੈਗੀਆਂ ਨੇ ਇਸ ਕਵਿਤਾ ਦੀਆਂ, ਤਾਂ ਇਹ ਸਾਰੀਆਂ ਗੱਲਾਂ ਹੈਗੀਆਂ ਨੇ।
ਹੂੰ ਜੀ। ਕਿਤਾਬ ਬਾਰੇ ਕੀ ਕਹੋਗੇ? ਜਿਸ ਯੂਨੀਵਰਸਿਟੀ 'ਚ ਪੜ੍ਹਾਉਂਦੇ ਹੋ, ਕਿਤਾਬ ਤੋਂ ਜਿਹੜੇ ਨੌਜਵਾਨ ਆ ਦੂਰ ਹੁੰਦੇ ਆ, ਐਜੂਕੇਸ਼ਨ ਤੋਂ ਖਾਸ ਤੌਰ ਤੇ, ਪੜ੍ਹਨ ਲਿਖਣਾ ਛੱਡ ਹੀ ਦਿੱਤਾ, ਹੁਣ ਤਾਂ ਪਲੱਸ 2 ਤੋਂ ਬਾਅਦ ਆਈਲੈਟਸ ਹੀ ਕਰਦੇ ਨੇ ਤੇ ਬਾਹਰ ਜਾਂਦੇ ਨੇ, ਇਹੀ ਕਾਰਨ ਹੈ ਕਿ ਉੱਥੇ ਜਾ ਕੇ ਸਾਨੂੰ ਸਮੱਸਿਆਵਾਂ ਆਉਂਦੀਆਂ ਨੇ।
ਨਹੀਂ, ਇਹ ਠੀਕ ਹੈ ਤੁਹਾਡੀ ਗੱਲ। ਕਿਤਾਬ ਤੋਂ ਕਿਉਂਕਿ ਅਸੀਂ ਤਾਂ ਪੜ੍ਹਾਉਣੇ ਆ ਤਾਂ ਸਾਨੂੰ ਹਰ ਰੋਜ਼ ਦਾ ਵਾਹ ਹੈ। ਇਹ ਗੱਲ ਠੀਕ ਹੈ ਕਿ ਪੜ੍ਹਾਈ ਕਿਤਾਬਾਂ ਨਾਲ ਮੋਹ ਜੋ ਅੱਜ ਤੋਂ ਪਹਿਲਾਂ ਹੁੰਦਾ ਸੀ, ਈਵਨ ਸਾਡੀ ਪੀੜ੍ਹੀ 'ਚ ਹੁੰਦਾ ਸੀ, ਉਹ ਹੁਣ ਨਹੀਂ ਰਿਹਾ, ਬਹੁਤ ਘੱਟ ਹੈ।
ਜੀ ਨਹੀਂ, ਪਰ ਕਿਤਾਬਾਂ ਵਿਕੀ ਤਾਂ ਬਹੁਤ ਜਾਂਦੀਆਂ, ਪਬਲਿਸ਼ਰ ਰੋਜ਼ ਨਵਾਂ ਆ ਜਾਂਦਾ ਕੋਈ ਨਾ ਕੋਈ ਉੱਠ ਕੇ,
ਮੈਨੂੰ ਤਾਂ ਇਹ ਨਹੀਂ ਮੈਨੂੰ ਪਤਾ,
ਛਪ ਵੀ ਬਹੁਤ ਰਹੀਆਂ ਨੇ, ਫੇਸਬੁੱਕ ਉੱਤੇ ਵੀ ਚਰਚਾ ਨਵੀਆਂ ਨਵੀਆਂ ਕਿਤਾਬਾਂ ਦੀ ਹੁੰਦੀ ਹੈ, ਪੜ੍ਹਦਾ ਕੌਣ ਆ ਫਿਰ?
ਇਹ ਮੈਨੂੰ ਮਤਲਬ ਜੋ ਮੈਂ ਦੇਖਦਾ ਯੂਨੀਵਰਸਿਟੀ ਦੇ ਅੰਦਰ ਵੀ ਸਾਨੂੰ ਜਵਾਕਾਂ ਨੂੰ ਉਹਨਾਂ ਦਾ ਸਿਲੇਬਸ ਪੜ੍ਹਾਉਣਾ ਵੀ ਬਹੁਤ, ਵੀ ਤੁਸੀਂ ਸਿਲੇਬਸ ਵਾਲੀ ਕਹਾਣੀ ਇੱਕ ਲੱਗੀ ਹੈ ਇਹ ਪੜ੍ਹ ਲਓ, ਆਪਾਂ ਇਹ 'ਤੇ ਗੱਲ ਕਰਨੀ ਹੈ, ਇਹ ਵੀ ਬਹੁਤ ਔਖਾ ਹੈ।
ਜੀ ਹੂੰ
ਤਾਂ
ਕਿ ਇਹ ਕਿਤਾਬਾਂ ਦਾ ਮਸਲਾ ਵੀ ਉਹੀ ਹੈ, ਜਿਵੇਂ ਫਿਲਮ ਵਾਲੇ ਕਹਿੰਦੇ ਕਿ ਵੀ ਫਿਲਮ ਸਾਡੀ 100 ਕਰੋੜ ਕਮਾ ਗਈ, ਤਾਂ ਕਿਤਾਬਾਂ ਦੇ ਮੇਲੇ ਤੇ ਵੀ ਕਹਿੰਦੇ ਵੀ ਇੰਨੇ ਲੱਖ ਦੀ ਕਿਤਾਬ ਵਿਕ ਗਈ ਜੀ।
ਨਹੀਂ ਜ਼ਰੂਰੀ ਨਹੀਂ, ਮਤਲਬ ਐਂ ਵੀ ਹੋਣਗੇ ਪੜ੍ਹਨ ਵਾਲੇ ਵੀ ਨਹੀਂ, ਪਰ ਉਹ ਜ਼ਰੂਰੀ ਤਾਂ ਨਹੀਂ ਵੀ ਯੂਨੀਵਰਸਿਟੀਆਂ 'ਚ ਜਿਹੜੇ ਬੈਠਦੇ ਆ ਉਹ ਪੜ੍ਹਦੇ ਹੀ ਹੋਣ ਸਾਰੇ, ਅਤੇ ਜਿਹੜੇ ਬਾਹਰ ਨੇ ਉਹ ਨਾ ਪੜ੍ਹਦੇ ਹੋਣ, ਪੜ੍ਹਨ ਵਾਲੇ ਵੀ ਹੋਣਗੇ ਹੀ।
ਹੂੰ ਹੂੰ ਨਾ ਪੜ੍ਹਦੇ ਜੀ, ਪੜ੍ਹਨੀਆਂ ਲਾਜ਼ਮੀ ਹੈ, ਹਰੇਕ ਨੂੰ ਪੜ੍ਹਨਾ ਚਾਹੀਦਾ ਜੀ।
ਐਂ ਤਾਂ ਜੇ ਕਿਤਾਬਾਂ ਵਿਕਦੀਆਂ ਨੇ ਤਾਂ ਮਤਲਬ ਹਾਂ ਪੜ੍ਹਨੀਆਂ ਬਿਲਕੁਲ ਲਾਜ਼ਮੀ, ਬਿਲਕੁਲ।
ਬਹੁਤ ਬਹੁਤ ਸ਼ੁਕਰੀਆ manpreet ਜੀ, ਇਸ ਪ੍ਰੋਗਰਾਮ 'ਚ ਆਏ, ਇਸ ਕਿਤਾਬ ਬਾਰੇ ਚਰਚਾ ਕੀਤੀ, ਬਹੁਤ ਬਹੁਤ ਸ਼ੁਕਰੀਆ
ਤੁਹਾਡਾ ਬਹੁਤ ਬਹੁਤ ਧੰਨਵਾਦ ਹੈਪੀ ਭਗਤਾ ਜੀ, ਤੁਸੀਂ ਮੈਨੂੰ ਆਪਦੀ ਕਿਤਾਬ ਬਾਰੇ ਗੱਲ ਕਰਨ ਦਾ ਮੌਕਾ ਦਿੱਤਾ, ਬਹੁਤ ਬਹੁਤ ਧੰਨਵਾਦ।
ਜੀ, ਸ਼ੁਕਰੀਆ। ਲਓ ਜੀ, ਇਹ ਕਿਤਾਬ ਹੈ ਖੌਫ ਦਾ ਜੇ ਦੌਰ ਹੈ, manpreet Jass ਹੋਣਾ ਨੇ ਲਿਖੀ ਹੋਈ ਹੈ। ਇਸ ਕਿਤਾਬ ਨੂੰ ਜ਼ਰੂਰ ਖਰੀਦੋ, ਕਵਿਤਾਵਾਂ ਸਮਝੋ, ਜੇ ਨਹੀਂ ਸਮਝ ਲੱਗਦੀ ਤਾਂ ਫੇਸਬੁੱਕ ਰਾਹੀਂ manpreet ਜੀ ਨੂੰ ਉਹਨਾਂ ਸ਼ਬਦਾਂ ਬਾਰੇ ਜ਼ਰੂਰ ਪੁੱਛਿਓ ਕਿ ਇਹ ਸ਼ਬਦ ਕੀ ਕਹਿਣਾ ਚਾਹੁੰਦੇ ਨੇ। ਇਸੇ ਤਰ੍ਹਾਂ ਦੇ ਹੋਰ ਬਹੁਤ ਸਾਰੀਆਂ ਕਿਤਾਬਾਂ ਦੇ ਨਾਲ ਤੁਹਾਡੀ ਸਾਂਝ ਪਾਉਂਦੇ ਰਹਾਂਗੇ। ਦੇਖਦੇ ਰਹੋ ਪ੍ਰੋਗਰਾਮ ਬੁੱਕਮਾਰਕ।